ਮਲਕੀ ਖੂਹ ਦੇ ਉੱਤੇ ਭਰਦੀ ਸੀ ਵੀ ਪਾਣੀ, ਕੀਮਾ ਕੋਲ ਜਾ ਕੇ ਬੇਨਤੀ ਗੁਜ਼ਾਰੇ।
ਉਦੋਂ ਦੇ ਜਿਹੜੇ ਵਿਆਹ ਸ਼ਾਦੀਆਂ ਕਿਵੇਂ ਹੁੰਦੀ ਸੀ, ਅੱਜ ਦੀ ਕਿਵੇਂ ਨੇ?
ਦੇਖੋ, ਉਹਨਾਂ ਵਿਆਹ ਸ਼ਾਦੀਆਂ ਦੇ ਵਿੱਚ ਬੜਾ ਮਜ਼ਾ ਆਉਂਦਾ ਸੀਗਾ।
ਹੁਣ ਤਾਂ ਇੱਕ ਘੰਟੇ ਦਾ ਵਿਆਹ ਹੈ, ਉਹ ਵੀ ਝੱਗਾ ਚੌੜ ਕਰਾ ਕੇ ਰਹਿੰਦੇ ਆਪਾਂ।
ਬਾਹਰ ਵਧੀਆ ਲੱਗਦਾ ਜਾਂ ਇੱਧਰ ਵਧੀਆ ਲੱਗਦਾ?
ਮਾਹੌਲ ਤਾਂ ਪੰਜਾਬ ਦਾ ਹੀ ਵਧੀਆ, ਪਰ ਹੁਣ ਮਾਹੌਲ ਬਹੁਤਾ ਖਰਾਬ ਹੋ ਗਿਆ।
ਰਿਸ਼ਤੇ ਦੇ ਵਿੱਚ ਫਰਕ ਇਹ ਪੈ ਗਿਆ, ਲਾਲਚ ਹੋ ਗਿਆ।
ਜੀ।
ਪਹਿਲਾਂ ਪਿਆਰ ਬਹੁਤ ਸੀ।
ਸਭ ਤੋਂ ਵੱਧ ਸ਼ਰਾਰਤੀ ਰੀਲਾਂ ਕਿਹੜਾ ਭੇਜਦਾ? ਜਾਂ ਤੁਸੀਂ ਜਾਣੀ ਸਰਪੰਚ ਸਾਹਿਬ ਹੋ?
ਹਾਂਜੀ ਹਾਂ।
ਬਈ ਸਭ ਤੋਂ ਵੱਧ ਲਾਭ ਕਿਹਦੀ ਕਰਦੇ ਤੁਸੀਂ ਇਹਨਾਂ ਦੋਨਾਂ?
ਉਹ ਬੈਠਾ ਜੀ।
ਬਈ ਤੁਸੀਂ ਕੀ ਕਰਦੇ?
ਮੈਂ ਪਰਚੂਨ ਦੀ ਦੁਕਾਨ ਆ ਮੇਰੀ।
ਰੂੰਗਾ ਲੈਣ ਦਾ ਰਿਵਾਜ ਹੁੰਦਾ ਹੋਣਾ ਨਾ?
ਹਾਂ, ਹੁਣ ਤਾਂ ਦਿੰਦੇ ਵੀ ਨਹੀਂ ਰੂੰਗਾ।
ਨਹੀਂ ਫਿਰ ਇਹ ਪੈਸੇ ਪੂਸੇ ਦਿੰਦੇ ਕਿ ਨਹੀਂ?
ਪੈਸੇ ਦਾ ਹਿਸਾਬ ਕਿਤਾਬ ਦੇਖ ਹੀ ਲਓ ਜੀ ਤੁਸੀਂ 2000 ਦਾ।
ਜਾਂ ਬਾਈ ਤੁਸੀਂ ਕੀ ਕਰਦੇ ਹੋ? ਇਹਨੂੰ ਕਿਉਂ ਨਹੀਂ ਪੁੱਛਦੇ?
ਇਹਨੂੰ ਪੁੱਛੋ ਪਹਿਲਾਂ, ਤੇਰੀ ਜੀਭ ਵੱਡੀ ਆ।
ਬਈ ਇਹਨਾਂ ਚ ਤੰਗ ਪਰੇਸ਼ਾਨ ਕੌਣ ਕਰਦਾ?
ਜੀ ਦਾ ਬੋਲ ਪਾ।
ਦੋਹੇ ਤੰਗੇ ਕਰਦੇ ਨੇ।
ਜੇ ਹਸਾਉਣਾ ਕਿਵੇਂ ਹਸਾਓਗੇ?
ਇਹ ਮੈਨੂੰ ਦੇਖਦੇ ਸਾਰ ਹੱਸ ਪੈਂਦੇ ਨੇ ਜੀ।
ਇੰਨੀ ਭੈੜੀ ਸ਼ਕਲ ਹੈ।
ਤੂੰ ਚਾਹੇ ਪੁੱਛਦੀ ਨਹੀਂ ਕਰਕੇ ਕਾਲ ਕੁੜੇ, ਮੇਰਾ ਪਹਿਲਾਂ ਨਾਲੋਂ ਚੰਗਾ ਨਹੀਂ ਹੁਣ ਹਾਲ ਕੁੜੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਕਮ ਸਿੰਘ ਅਹਿਮਦਗੜੀਆ, ਤੁਸੀਂ ਦੇਖ ਰਹੇ ਹੋ PTC News, ਤੁਹਾਡਾ ਫੇਵਰਟ ਸ਼ੋਅ Sath ਲੈ ਕੇ ਹਾਜ਼ਰ ਹਾਂ। ਅੱਜ ਹੀ Sath ਪਿੰਡ Manjali Kalan ਵਿਖੇ, ਇਹ Samrala ਏ ਜ਼ਿਲ੍ਹੇ ਦਾ ਪਿੰਡ ਆ। ਉਰੇ ਨੌਜਵਾਨ ਵੀਰ ਬੈਠੇ ਆ, ਬਜ਼ੁਰਗ ਬੈਠੇ ਆ, ਇਹਨਾਂ ਨਾਲ ਗੱਲਾਂ ਬਾਤਾਂ ਕਰਦੇ ਆ। ਆਓ ਚੱਲੀਏ, ਲਾਈਏ ਰੌਣਕਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਮ ਆ ਬਾਈ?
ਤਰਸੇਮ ਸਿੰਘ ਜੀ।
ਠੀਕ ਆ ਬਾਈ, ਤੁਸੀਂ ਕੀ ਕਰਦੇ ਹੋ?
ਮੈਂ ਲੇਬਰ ਦਾ ਕੰਮ ਕਰਦਾ।
ਠੀਕ ਆ ਬਾਈ, ਜ਼ਿੰਦਗੀ ਕਿੱਦਾਂ ਰਹੀ?
ਜ਼ਿੰਦਗੀ ਦੇ ਵਿੱਚ 10-12 ਸਾਲ ਪਹਿਲਾਂ ਮੈਂ ਕੰਬਾਈਨ 'ਤੇ ਡਰਾਈਵਰੀ ਕੀਤੀ ਹੈ, ਯੂਪੀ ਜਾਂਦਾ ਰਿਹਾ, ਆਪਣੇ ਸੂਰਜਪੁਰ, ਸ਼ਾਹਜਹਾਨਪੁਰ, ਇੱਧਰ ਆਪਣੇ ਘੁੰਮਿਆ ਯੂਪੀ 'ਚ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਬਾਈ,
ਹੁਣ ਅਸੀਂ ਸਰੀਰ ਕੰਡਮ ਹੋ ਗਿਆ, ਹੁਣ ਜਾਂਦੇ ਨਹੀਂ, ਹੁਣ ਨਰੇਗਾ ਦੇ ਵਿੱਚ ਕੰਮ ਕਰਦੇ ਹਾਂ ਹੁਣ ਤਾਂ।
ਠੀਕ ਹੈ ਬਾਈ। ਬਾਈ ਜਦੋਂ ਕੰਬਾਈਨ ਕਮੂਨ ਚਲਾਉਂਦੇ ਉਦੋਂ ਫਿਰ ਗਾਣੇ ਗੁਣੇ ਕਿਹੜੇ ਸੁਣਦੇ ਹੁੰਦੇ ਸੀ?
ਅਸੀਂ ਤਾਂ ਜੀ ਵੀਰੇ ਆਪਣੇ ਜਦੋਂ ਮੈਂ ਤਾਂ ਚੜ੍ਹਦਾ ਹੁੰਦਾ ਸੀ ਮਸ਼ੀਨ 'ਤੇ, ਮੈਂ ਤਾਂ ਡੈਕ ਬੰਦ ਕਰ ਦਿੰਦਾ ਸੀਗਾ।
ਹਾਂ,
ਸਾਡੇ ਦੋ ਡਰਾਈਵਰ ਹੁੰਦੇ ਸੀਗੇ, ਉਹਨਾਂ ਨੂੰ ਉੱਪਰ ਚੜ੍ਹਦੇ ਆਪਣੇ ਰਗਾ ਲਾਣਾ, ਡੈਕ ਲਾ ਲੈਣਾ।
ਹੂੰ ਹੂੰ
ਉਹਦਾ ਵੀ ਸੁਣਦਾ ਤਾਂ ਕੁਛ ਹੁੰਦਾ ਨਹੀਂ ਗਾ ਖੜਕੇ ਦੇ ਵਿੱਚ, ਆਲੇ ਦੁਆਲੇ ਬਥੇਰਾ ਸੁਣਦਾ, ਉਹਦਾ ਕੀ ਫਾਇਦਾ ਹੋਇਆ?
ਹਾਂ, ਹੂੰ, ਅੱਛਾ,
ਜਿਹੜਾ ਆਪ ਸੀਟ 'ਤੇ ਬੈਠਾ ਉਹਨੂੰ ਤਾਂ ਸੁਣਨਾ ਨਹੀਂ ਆ, ਇੰਨਾ ਸਾਰੇ ਚਾਰੇ ਪਾਸੇ ਖੜਕਾ ਪੂਰਾ ਹੁੰਦਾ।
ਹੂੰ ਹੂੰ।
ਮੈਂ ਨਹੀਂ ਸੁਣਦਾ ਇੰਨਾ ਜ਼ਿਆਦਾ।
ਫਿਰ ਵੀ ਊਂ ਕਿਹੜੇ ਗਾਣੇ ਸੁਣਦੇ ਰਹੇ ਹੋ ਤੁਸੀਂ?
ਮੈਂ ਕਹਿੰਦਾ ਮੈਂ ਇਹੋ ਜਿਹਾ ਕੀਤਾ ਹੀ ਨਹੀਂ ਸੀ ਕੰਮ।
ਅੱਛਾ,
ਹਾਂ, ਜੇ ਕਹੋ ਨਾ ਗਾਣੇ ਦਾ ਮੈਨੂੰ ਸ਼ੌਂਕ ਰਿਹਾ ਪਹਿਲਾਂ ਤੋਂ। ਕੀ ਕਹਿਣਾ, ਕਦੇ ਕਦੇ ਕੋਈ ਮਾਨਕ ਦੀ ਕਲੀ ਆ ਗਈ, ਵਧੀਆ ਕੋਈ ਆ ਗਈ, ਉਹ ਸੁਣ ਸਕਦੇ ਸੀਗੇ ਵੀ ਚਲੋ ਵਧੀਆ ਹੈ।
ਕੋਈ ਆਉਂਦੀ ਆਉਂਦੀ ਹੈ, ਯਾਦ ਹੈਗੀ ਹੈ ਕਲੀ ਕੁਲੀ ਮਨ?
ਕੀ ਜੀ? ਨਾ ਹੁਣ ਆਹੀ ਨਹੀਂ, ਜਿਵੇਂ ਹੋ ਗਿਆ ਤੇਰੇ ਆਹੀ ਰਾਂਝੇ ਵਾਲੀ ਹੋ ਗਈ ਅਤੇ ਇਹ ਜਿਹੀਆਂ ਕਲੀਆਂ ਹੈਂ।
ਸੁਣਾ ਦਿਓ ਕੁੜੀ, ਸੁਣਾ ਦਿਓ ਮਾੜੀ ਮੋਟੀ ਸੁਣਾ, ਜਿੰਨੀ ਕੁ ਆਉਂਦੀ, ਜਿੰਨੀ ਕੁ ਆਉਂਦੀ ਉਨੀ ਕੁ ਸੁਣਾ ਦਿਓ, ਜਿੰਨੀ ਕੁ ਆਉਂਦੀ ਉਨੀ ਕੁ ਸੁਣਾ ਦਿਓ,
ਨਹੀਂ, ਪੂਰੀ ਨਹੀਂ ਆਉਂਦੀ। ਨਹੀਂ, ਹੁਣ ਨਹੀਂ ਆਉਂਦੀ, ਦਿਮਾਗ ਹੁਣ ਕੰਮ ਨਹੀਂ ਕਰਦਾ। ਨਾ ਕਰੀ ਜੀ ਹੁਣ ਕਾਹਨੂੰ, ਹੁਣ ਕੀ ਕੋਈ ਵੀ ਨਹੀਂ, ਇੱਕ ਦੋ ਬੋਲ ਹੋਣਗੇ।
ਜਿੰਨੀ ਕੁ ਵੀ ਆਉਂਦੀ ਆ। ਕੋਈ ਇੱਕ ਦੋ ਬੋਲ ਸੁਣਾ ਦਿਓ।
ਆਉਣ ਦੋ, ਆਉਣ ਦੋ।
ਮਲਕੀ ਖੂਹ ਦੇ ਉੱਤੇ ਭਰਦੀ ਸੀ ਵੀ ਪਾਣੀ, ਕੀਮਾ ਕੋਲ ਜਾ ਕੇ ਬੇਨਤੀ ਗੁਜ਼ਾਰੇ, ਕੁੜੀਆਂ ਵੇਖ ਕੇ ਖੂਹ ਵੱਲ ਭੱਜਿਆ ਆਇਆ ਵੇ, ਮੇਰਾ ਚਾਚਾ ਸੂਬੇਦਾਰ ਤੈਨੂੰ ਕਰ ਦੂੰ ਅਕਬਰ ਦੇ ਹਵਾਲੇ ਫੜ ਕੇ। ਚਲੋ ਜੀ।
ਕਿਆ ਬਾਤ ਹੈ, ਕਿਆ ਬਾਤ ਹੈ ਬਾਈ। ਆਉਂਦੀ ਤਾਂ ਹੈਗੀ ਆ ਤੁਹਾਨੂੰ, ਤੁਸੀਂ ਜਾਣ ਕੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕੀ ਨਾਮ ਆ ਜੀ?
ਮੇਰਾ ਨਾਮ ਕਾਮਰੇਡ ਕੇਵਲ ਸਿੰਘ ਹੈ ਜੀ।
ਠੀਕ ਹੈ ਬਾਈ ਜੀ, ਕੀ ਕਰਦੇ ਰਹੇ ਜੀ?
ਮੈਂ ਪਿੰਡ 'ਚ ਬਸ ਆਪਣਾ ਘਰੇਲੂ ਕੰਮ ਖੇਤੀਬਾੜੀ ਦਾ ਕਰਦੇ।
ਠੀਕ ਹੈ ਬਾਈ। ਬਾਈ ਕਿੱਦਾਂ ਰਹੀ ਜ਼ਿੰਦਗੀ?
ਜ਼ਿੰਦਗੀ ਕਾਮਯਾਬ ਜ਼ਿੰਦਗੀ ਹੈ, ਲੋਕਾਂ ਦੇ ਸੰਘਰਸ਼ਾਂ ਲਈ ਲੜੀਦਾ।
ਠੀਕ ਠੀਕ ਹੈ ਜੀ।
ਕਾਂਗਰਸ ਪਾਰਟੀ ਨਾਲ ਰਿਲੇਟਡ ਬੰਦੇ ਹਾਂ ਅਸੀਂ। ਸਾਡਾ ਪਿੰਡ ਦਾ ਇਤਿਹਾਸ ਹੈ ਇਹ। ਇੱਥੇ ਸ਼ਹੀਦ ਕਰਨੈਲ ਸਿੰਘ ਈਸੜੂ ਸਾਡੇ ਪਿੰਡੋਂ ਮਤਲਬ ਗੋਆ ਦਾ ਜਾਣ ਮੌਕੇ ਜਿਹੜੀ ਪਹਿਲਾ ਕਦਮ ਉਹਨੇ ਸਾਡੇ ਪਿੰਡ ਮੰਜਾਲੀਆਂ ਤੋਂ ਚੱਕਿਆ ਸੀਗਾ।
ਜੀ ਜੀ ਜੀ
ਸਾਡੇ ਪਿੰਡ ਦੇ ਟੀਚਰ ਰਹੇ ਅਤੇ ਇੱਥੋਂ ਦੇ ਹੀ ਪਿੰਡ ਕਾਮਰੇਡ ਹਰਪਾਲ ਸਿੰਘ ਰਹੇ, ਉਹਨਾਂ ਨੇ ਉਹਨਾਂ ਦੀ ਯਾਦਗਾਰ ਵੀ ਬਣਾਈ। ਯਾਨੀ ਬੜਾ ਇਤਿਹਾਸਕ ਪਿੰਡ ਹੈ। ਜੇਕਰ ਲੰਬੇ ਤੌਰ 'ਤੇ ਵਿਚਾਰਿਆ ਜਾਵੇ ਤਾਂ ਪਿੰਡ ਦੀਆਂ ਕਾਫੀ ਪਰਤਾਂ ਨੇ ਜਿਹੜੀਆਂ ਅਸੀਂ ਦੱਸ ਸਕਦੇ ਹਾਂ।
ਜੀ ਜੀ।
ਆਪਣੇ ਆਪ ਦੇ ਵਿੱਚ ਕਿ ਇਤਿਹਾਸ ਲੁਕੋਇਆ ਹੋਇਆ ਇਸ ਪਿੰਡ ਨੇ, ਬਹੁਤ ਵਧੀਆ ਗੱਲ ਹੈ।
ਦੱਸੋ ਇਸ ਪਿੰਡ ਦੇ ਇਤਿਹਾਸ ਬਾਰੇ ਥੋੜ੍ਹਾ ਦੱਸੋ।
ਇਸ ਪਿੰਡ ਦਾ ਇਤਿਹਾਸ ਤਾਂ ਇਹ ਹੈ ਜੀ, ਸਾਡੇ ਬਹੁਤ ਵੱਡਾ ਸ਼ਹੀਦ ਬਾਬਾ ਸੂਰਾ ਸਿੰਘ ਜੀ ਨੇ, ਉਹਨਾਂ ਦੇ ਬਾਰੇ ਇਹ ਸੁਣਿਆ, ਕਿਉਂਕਿ ਅਸੀਂ ਤਾਂ ਬਾਅਦ ਵਿੱਚ ਆਏ ਹਾਂ।
ਜੀ। ਜੀ
ਇਤਿਹਾਸਕਾਰ ਪੁਰਾਣੇ ਪਿੰਡ ਦੇ ਬਜ਼ੁਰਗ ਦੱਸਦੇ ਆ ਕਿ ਜਦੋਂ ਉਜਦਾ ਪੀਰ ਬਣ ਕੇ ਗੁਰੂ ਗੋਬਿੰਦ ਸਿੰਘ ਜੀ ਇੱਧਰ ਆਏ ਆ, ਸਾਡੇ ਇੱਥੇ ਬਾਬਾ ਸੈਯਦ ਮਰ ਸੀਗੇ ਅਤੇ ਅੱਗੇ ਭੌਰਲੇ ਗੁਰਦੁਆਰਾ ਬਣਿਆ ਹੈ ਪਾਤਸ਼ਾਹੀ ਦਸਵੀਂ।
ਜੀ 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 ਜੀ।
ਉਹ ਇਸ ਇਲਾਕੇ ਵਿੱਚ ਵਿਚਰਦੇ, ਇੱਥੇ ਪਾਣੀ ਵਗਦਾ ਹੁੰਦਾ ਸੀਗਾ, ਰੇਤਾ ਹੁੰਦਾ ਸੀ ਸਾਡੇ ਪਿੰਡਾਂ ਦੇ ਵਿੱਚ ਬਹੁਤ।
ਜੀ
ਅਤੇ ਉਸ ਰੇਤੇ ਨੂੰ ਪਾਰ ਕਰਦੇ ਹੋਏ ਜਦੋਂ ਮੁਗਲ ਫੌਜ ਪਿੱਛੇ ਲੱਗੀ ਹੋਈ ਸੀ ਅਤੇ ਸਾਡੇ ਸ਼ਹੀਦ ਬਾਬਾ ਸੂਰਾ ਸਿੰਘ ਨੇ ਉਸ ਮੁਗਲ ਫੌਜ ਦਾ ਮੁਕਾਬਲਾ ਕਰਦੇ ਹੋਏ ਗੁਰੂ ਸਾਹਿਬ ਜੀ ਨੂੰ ਅੱਗੇ ਬਚਾ ਕੇ ਅੱਗੇ ਤੋਰਿਆ।
ਜੀ
ਅੱਗੇ ਫਿਰ ਉਹ ਗਣੇਸ਼ ਪਿੰਡ ਤੋਂ ਹੁੰਦੇ ਹੋਏ ਆਲਮਗੀਰ ਦੇ ਅੱਗੇ ਖਦਰਾੜੇ ਦੀ ਢਾਬ ਵੱਲ ਗੁਰੂ ਸਾਹਿਬ ਜੀ ਗਏ।
ਜੀ ਜੀ
ਅਤੇ ਉਸ ਤੋਂ ਬਾਅਦ ਸਾਡੇ ਪਿੰਡ ਦੇ ਵਿੱਚ ਇੱਥੇ ਨਾਮਧਾਰੀ ਲਹਿਰ ਦਾ ਕਾਫੀ ਅਸਰ ਰਿਹਾ, ਜਿਹਦੇ ਵਿੱਚ ਸਤਿਗੁਰੂ ਰਾਮ ਸਿੰਘ ਜੀ ਵੀ ਕੁਛ ਆਪਣੀਆਂ ਪੈੜਾਂ ਪਾ ਕੇ ਗਏ, ਸਤਿਗੁਰੂ ਜਗਜੀਤ ਸਿੰਘ ਜੀ, ਸਤਿਗੁਰੂ ਪ੍ਰਤਾਪ ਸਿੰਘ ਜੀ ਵੀ ਇੱਥੇ ਰਹੇ।
ਜੀ ਜੀ
ਜਦੋਂ ਪੰਜਾਬ ਦੇ ਵਿੱਚ ਕੈਰੋਂ ਦੀ ਸਰਕਾਰ ਸੀ, ਉਦੋਂ ਇੱਕ ਕਿਸਾਨਾਂ ਦਾ ਅੰਦੋਲਨ ਉੱਠਿਆ ਸੀ 1959 ਦੇ ਵਿੱਚ।
ਜੀ ਜੀ
ਉਦੋਂ ਖੁਸ਼ ਸ਼ੀਤੀ ਮੋਰਚਾ ਉਹ ਅੰਦੋਲਨ ਦਾ ਨਾਂ ਸੀ।
ਜੀ ਜੀ
ਅੱਜ ਦੇ ਕਿਸਾਨ ਸੰਘਰਸ਼ ਵਾਂਗ ਉਹ ਵੀ ਇੱਕ ਬਹੁਤ ਵੱਡਾ ਕਿਸਾਨ ਸੰਘਰਸ਼ ਸੀਗਾ। ਉਹਦੇ ਵਿੱਚ ਉਸ ਸੰਘਰਸ਼ ਨੂੰ ਲੀਡ ਕਰਦੇ ਬਾਬਾ ਗੁਰਮੁਖ ਸਿੰਘ ਜੀ ਲੜ ਤੋਂ ਗਦਰੀ ਬਾਬੇ, ਉਹ ਵੀ ਸਾਡੇ ਪਿੰਡ ਆ ਕੇ ਪਧਾਰੇ। ਇੱਥੇ ਕਮਿਊਨਿਸਟ ਲਹਿਰ ਦਾ ਇੱਕ ਬਹੁਤ ਵੱਡਾ ਇਤਿਹਾਸ ਰਿਹਾ। ਉਸੇ ਕਮਿਊਨਿਸਟ ਦੇ ਵਿੱਚੋਂ 1972 ਵਿੱਚ ਕਾਮਰੇਡ ਹਰਪਾਲ ਸਿੰਘ, ਉਹ ਲਿਖਿਆ ਪਿੱਛੇ, ਉਹ ਸਰਪੰਚ ਬਣੇ ਅਤੇ ਉਹਨਾਂ ਨੇ ਸ਼ਹੀਦ ਕਰਨੈਲ ਸਿੰਘ ਈਸੜੂ ਦੇ ਨਾਂ 'ਤੇ ਲਾਇਬ੍ਰੇਰੀ ਦੇ ਪੰਚਾਇਤ ਘਰ, ਜਿਹੜੀ ਕਿ ਅੱਜ ਖੰਡਰ ਹੋ ਚੁੱਕੀ ਹੈ, ਉਹਨੂੰ ਦੁਬਾਰਾ ਉਸਾਰੀ ਕਰਨ ਦੀ ਲੋੜ ਹੈ। ਅਤੇ ਉਹਨਾਂ ਸ਼ਹੀਦਾਂ ਦੀਆਂ ਅਤੇ ਕਾਮਰੇਡ ਹਰਪਾਲ ਸਿੰਘ ਜੀ ਵੀ ਅੱਤਵਾਦ ਦੇ ਮੌਕੇ ਸ਼ਹੀਦ ਹੋ ਗਏ ਸੀਗੇ, ਅਤੇ ਉਹਨਾਂ ਦੀ ਯਾਦ ਵੀ ਅਤੇ ਸ਼ਹੀਦ ਕਰਨੈਲ ਸਿੰਘ ਦੀ ਯਾਦ ਵੀ ਅਸੀਂ ਮੰਗ ਕਰਦੇ ਹਾਂ। ਅਤੇ ਪਿੰਡ ਵਾਸੀ ਅਤੇ ਪੰਚਾਇਤ ਵਾਸੀ ਸਾਰੇ ਬੈਠੇ ਨੇ। ਯਾਨੀ ਪਿੰਡ ਦਾ ਮੋਟਾ ਜਿਹਾ ਇਤਿਹਾਸ ਅਸੀਂ ਸੰਖੇਪ ਤੌਰ 'ਤੇ ਤੁਹਾਨੂੰ ਦੱਸਿਆ।
ਅਤੇ ਹੋਰ ਵੀ ਕਾਫੀ ਜਿਹੜਾ ਹੈਗਾ ਪਿੰਡ ਦੇ ਵਿੱਚ ਕੰਮ ਕਰਨ ਵਾਲਾ।
ਬਈ ਪੜ੍ਹਿਆ ਕਿੰਨਾ ਕਿੰਨਾ ਕੁ ਤੁਸੀਂ?
ਮੈਂ 10 ਪੜ੍ਹਿਆ ਜੀ।
ਠੀਕ ਹੈ ਬਈ। ਬਈ ਤੁਸੀਂ ਜ਼ਿੰਦਗੀ ਦੇ ਪੜਾਅ ਬਹੁਤ ਦੇਖ ਲਏ, ਜਾਂ ਬਚਪਨ ਵੀ ਦੇਖ ਲਿਆ, ਜਵਾਨੀ ਵੀ ਦੇਖ ਲਈ, ਹੁਣ ਬੁਢੇਪਾ ਵੀ ਦੇਖ ਰਹੇ ਹੋ ਨਾ। ਸਭ ਤੋਂ ਵਧੀਆ ਕਿਹੜਾ ਜ਼ਿੰਦਗੀ ਦਾ ਪੜਾਅ ਲੱਗਿਆ?
ਨਹੀਂ, ਦੇਖੋ, ਜ਼ਿੰਦਗੀ ਦਾ ਪੜਾਅ ਤਾਂ ਅਕਸਰ ਹੁੰਦਾ ਜਵਾਨੀ ਦਾ ਹੀ, ਅਤੇ ਉਹ ਤੋਂ ਬਾਅਦ ਬੁਢਾਪਾ ਉਹਦਾ ਸ਼ਾਨਦਾਰ ਨਿਕਲਦਾ ਜਿਹਨੇ ਜਵਾਨੀ ਵਿੱਚ ਕੋਈ ਗਲਤੀਆਂ ਨਾ ਕੀਤੀਆਂ ਹੋਣ, ਆਪਣੀ ਜਵਾਨੀ ਨੂੰ ਦੇਸ਼ ਦੇ ਲੇਖੇ ਜਾਂ ਸਮਾਜ ਦੇ ਲੇਖੇ ਜਾਂ ਆਪਣੇ ਪਰਿਵਾਰ ਦੇ ਲੇਖੇ ਸਹੀ ਢੰਗ ਨਾਲ ਲਾਇਆ ਹੋਵੇ, ਉਹਨੂੰ ਫਿਰ ਪਿੱਛੋਂ ਕੋਈ ਪਛਤਾਵਾ ਨਹੀਂ ਰਹਿੰਦਾ।
ਜੀ।
ਇਸ ਕਰਕੇ ਜਿਹੜਾ ਬੁਢਾਪਾ ਵੀ ਉਹ ਬੜਾ ਮਜ਼ੇਦਾਰ ਲੰਘਦਾ।
ਬਈ ਜਵਾਨੀ ਪਹਿਰ ਦੀ ਕੋਈ ਯਾਦਾਂ ਵਧੀਆ ਉਹ ਸਾਡੇ ਨਾਲ ਕੋਈ ਸਾਂਝੀ ਕਰਨੀ ਹੋਵੇ?
ਯਾਦਾਂ ਤਾਂ ਕੀ ਕਰ ਸਕਦੇ ਹਾਂ, ਪੜ੍ਹਨ ਮੌਕੇ ਦੀਆਂ ਯਾਦਾਂ ਨੇ, ਹੁਣ ਐਡੀ ਛੇਤੀ ਇੰਨੀ ਛੇਤੀ ਵੀ ਤਾਂ ਚੇਤਾ ਵੀ ਨਹੀਂ ਆਉਂਦਾ ਕਿ ਕਿਹੜੀ ਯਾਦ ਨੂੰ ਮੈਂ ਦੱਸ ਸਕਾਂ।
ਉਦੋਂ ਦੇ ਜਿਹੜੇ ਵਿਆਹ ਸ਼ਾਦੀਆਂ ਕਿਵੇਂ ਹੁੰਦੀ ਸੀ, ਅੱਜ ਦੀ ਕਿਵੇਂ ਨੇ?
ਦੇਖੋ, ਉਹਨਾਂ ਵਿਆਹ ਸ਼ਾਦੀਆਂ ਦੇ ਵਿੱਚ ਬੜਾ ਮਜ਼ਾ ਆਉਂਦਾ ਸੀਗਾ।
ਜੀ।
ਅੱਜ ਦੇ ਕਿਉਂਕਿ 4-4 ਦਿਨ ਵਿਆਹ 'ਚ ਰੌਣਕਾਂ ਲੱਗਦੀਆਂ, ਕੁੜੀਆਂ ਗੀਤ ਗਾਉਂਦੀਆਂ ਤੀਆਂ ਮਹੀਨਾ ਮਹੀਨਾ ਪਹਿਲਾਂ ਕੋਠਿਆਂ 'ਤੇ ਬਹਿ ਕੇ, ਅਤੇ ਅੱਜ ਉਹ ਮਜ਼ਾ ਜਿਹੜਾ ਉਹ ਵਿਆਹਾਂ ਦੇ ਵਿੱਚ ਨਹੀਂ ਰਿਹਾ।
ਜੀ।
ਅੱਜ ਤਾਂ ਡੀਜੇ ਅਤੇ ਪੈਲਸ ਸਾਨੂੰ ਖਿੱਚ ਕੇ ਲੈ ਗਏ ਨੇ ਪੈਲਸਾਂ ਵਿੱਚ, ਅਤੇ ਘਰ ਸਾਡੇ ਸੁੰਨੇ ਰਹਿ ਜਾਂਦੇ ਨੇ। ਵਿਆਹ ਪੈਲਸਾਂ 'ਚ ਹੁੰਦਾ, ਇੱਕ ਦਿਨ ਵਿੱਚ ਸਾਰਾ ਕੁਛ ਝੁੱਗਾ ਚੌੜ ਕਰ ਜਾਂਦਾ ਵਿਆਹ ਦਾ। ਕਈ ਖੱਟ ਜਾਂਦੇ ਨੇ, ਕਈ ਲੁੱਟ ਜਾਂਦੇ ਨੇ। ਵਿਆਹ ਹੁਣ ਉਹ ਸਵਾਦ ਵਾਲੇ ਨਹੀਂ ਰਹੇ ਜਿਹੜੇ ਪਹਿਲਾਂ ਸੀਗੇ।
ਤੁਹਾਨੂੰ ਆਪਣਾ ਵਿਆਹ ਯਾਦ ਆ?
ਮੈਨੂੰ ਆਪਣਾ ਵਿਆਹ ਚੰਗੀ ਤਰ੍ਹਾਂ ਯਾਦ ਹੈ ਜੀ।
ਵਿਆਹ ਦੀ ਕੋਈ ਯਾਦ ਦੱਸੋ ਸਾਨੂੰ ਕਿਵੇਂ?
ਯਾਦ ਇਹ ਆ ਵੀ ਅਸੀਂ ਨੌਜਵਾਨ ਸਭਾ 'ਚ ਪਹਿਲਾਂ ਜਦੋਂ ਕੰਮ ਕਰਦੇ, ਸਾਡੇ ਸਲੋਗਨ ਹੁੰਦਾ ਸੀ ਵੀ ਨਾ ਕੋਈ ਦਾਜ ਲੈਣਾ ਅਤੇ ਨਾ ਕੋਈ ਦੇਣਾ, ਨਾ ਬਰਾਤ ਚੜ੍ਹਾ ਕੇ ਲਿਜਾਣੀ ਆ।
ਜੀ।
ਮੈਂ ਸਿਰਫ ਇੱਕ ਗੱਡੀ ਵਿੱਚ 5 ਬੰਦੇ ਲੈ ਕੇ ਗਿਆ ਸੀ ਅਤੇ ਪੰਜੇ ਬੰਦੇ ਅਸੀਂ ਵਾਪਸ ਮੈਂ ਆਪਣੀ ਵਹੁਟੀ ਨੂੰ ਘਰੇ ਲਿਆਇਆ ਸੀਗਾ।
ਠੀਕ ਹੈ ਜੀ।
ਕੋਈ ਦਾਜ ਵਾਲੀ ਗੱਲ ਨਹੀਂ ਸੀ, ਕੋਈ ਜਨ ਬਰਾਤ ਵਾਲੀ ਗੱਲ ਨਹੀਂ ਸੀ, ਬਿਲਕੁਲ ਸਾਦਗੀ ਨਾਲ ਮੈਂ ਵਿਆਹ ਕਰਾਇਆ ਸੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਬਾਈ ਜੀ?
ਬਲਵੰਤ ਸਿੰਘ ਹੈ।
ਠੀਕ ਹੈ ਬਾਈ, ਤੁਸੀਂ ਕੀ ਕਰਦੇ ਜੀ?
ਮੈਂ ਸੰਨ 78 ਵਿੱਚ ਸਰਪੰਚ ਬਣਿਆ ਸੀਗਾ।
ਠੀਕ ਹੈ ਜੀ।
ਅਸੀਂ ਖੇਲਾਂ ਕਰਨੀ ਬਹੁਤਾ ਧਿਆਨ ਦਿੰਦੇ ਸੀ, ਭਲਾਈ ਕਰਨੀ, ਬੱਚਿਆਂ ਨੂੰ ਉੱਧਰ ਪ੍ਰੇਰਦੇ ਸੀ ਵੀ ਆਹ ਕੰਮ ਕਰੋ ਭਾਈ, ਤਕੜੇ ਹੋਵੋ।
ਠੀਕ ਹੈ ਜੀ। ਠੀਕ। ਜੀ ਜੀ।
ਜਾਂ ਅਸੀਂ ਖੇਤਾਂ 'ਚ ਗੁੱਡਣ ਜਾਂਦੇ ਹੁੰਦੇ ਸੀਗੇ, ਸ਼ਾਮ ਨੂੰ ਅਸੀਂ ਭੱਜ ਕੇ ਆਉਣਾ ਉੱਥੋਂ।
ਜੀ
ਫਿਰ ਸਾਡੇ ਰੇਤਾ ਬਹੁਤ ਹੁੰਦਾ ਸੀਗਾ, ਅਸੀਂ ਆ ਕੇ ਉੱਥੇ ਖੇਲਣਾ ਕਬੱਡੀ ਨਿਆਣਿਆਂ ਨਾਲ ਲੈ ਕੇ, ਬਹੁਤ ਚਿਰ ਖੇਡਦੇ ਰਹੇ ਅਸੀਂ।
ਜੀ। ਜੀ ਜੀ। ਜੀ। ਅੱਜ ਦੀ ਜਿਹੜੇ ਨੌਜਵਾਨੀ ਆ ਉਹ ਨਾ ਤੁਹਾਨੂੰ ਵੀ ਪਤਾ ਵੀ ਉਹ ਇੰਨੇ ਤੰਦਰੁਸਤ ਨਹੀਂ ਰਹੀ, ਉਹਦੇ ਕੀ ਵਜ੍ਹਾ ਮੰਨਦੇ ਹੋ?
ਉਹਦੇ ਮੋਬਾਈਲਾਂ ਨੂੰ ਪੈ ਗਏ ਜੀ ਉਹ, ਮੈਂ ਸੁਣੀ ਜਾਂਦੇ ਨੇ, ਨਾ ਤੇਰੀ ਸੁਣੀ ਨਾ ਮੇਰੀ ਸੁਣੀ ਜਾਂਦੇ।
ਜੀ।
ਜੇ ਗੱਲ ਵੀ ਕਰਾਂ ਕੋਈ ਆਪਣਾ ਧਿਆਨ ਨਹੀਂ ਦੇਣਾ ਚਾਹੁੰਦਾ, ਆਪਦੇ ਮੋਬਾਈਲ 'ਤੇ ਨਹੀਂ ਧਿਆਨ ਆ ਉਹਨਾਂ ਦਾ।
ਤੁਸੀਂ ਚਲਾਉਂਦੇ ਮੋਬਾਈਲ ਬਾਈ?
ਮੈਂ ਤਾਂ ਉਹੀ ਖਬਰਾਂ ਸੁਣਦਾ, ਜੇ ਕੋਈ ਆ ਜੇ ਤਾਂ ਸੁਣ ਲਿਆ, ਨਹੀਂ ਨਹੀਂ।
ਠੀਕ ਹੈ ਜੀ। ਅੱਜ ਕੱਲ੍ਹ ਦੇ ਜਿਹੜੇ ਰਿਸ਼ਤਿਆਂ 'ਚ ਇੰਨੀ ਖਟਾਸ ਕਾਹਤੋਂ ਆ, ਤੁਹਾਨੂੰ ਕੀ ਲੱਗਦਾ ਵੀ ਜਿਹੜੀ ਪਹਿਲਾਂ ਯਾਰੀ ਕਿਵੇਂ ਦੀ ਹੁੰਦੀ ਸੀ, ਅੱਜ ਕੱਲ੍ਹ ਦੀ ਯਾਰੀ ਕਿੱਦਾਂ ਦੀ ਆ?
ਰਿਸ਼ਤੇ ਦੇ ਵਿੱਚ ਲਾਲਚ, ਰਿਸ਼ਤੇ ਦੇ ਵਿੱਚ ਫਰਕ ਐ ਪੈ ਗਿਆ, ਲਾਲਚ ਹੋ ਗਿਆ।
ਜੀ।
ਪਹਿਲਾਂ ਪਿਆਰ ਬਹੁਤ ਸੀਗਾ, 4-4 5-5 ਦਿਨ ਰਹਿੰਦੇ ਸੀ ਜਦ ਲੜਦਾ ਨਹੀਂ ਸੀ ਕੋਈ।
ਜੀ। ਜੀ ਜੀ।
ਹੁਣ ਇੱਕ ਘੰਟਾ ਹੀ ਰਹਿ ਸਕਦੇ ਜਿਹੜੇ ਲੜ ਪੈਂਦੇ ਨੇ ਦਾਰੂ ਦੂਰੂ ਪੀ ਕੇ, ਅੱਗੇ ਕੋਈ ਲੜਦਾ ਨਹੀਂ ਸੀਗਾ।
ਬਿਲਕੁਲ ਜੀ। ਜੀ ਜੀ।
ਅੱਗੇ 5-4 ਦਿਨਾਂ 'ਚ ਰਹਿ ਕੇ ਮਿੱਤਰ ਦੋਸਤ ਨੂੰ ਸੱਦਣਾ ਪਿਆ ਵੀ ਆ ਜਾਓ।
ਬਿਲਕੁਲ ਜੀ।
ਹੁਣ ਤਾਂ ਇੱਕ ਘੰਟੇ ਦਾ ਵਿਆਹ ਹੈ ਜੀ, ਉਹ ਵੀ ਝੱਗਾ ਚੌੜ ਕਰਾ ਕੇ ਆਏ ਨੇ ਆਪਾਂ।
ਜੀ ਜੀ। ਜੀ ਜੀ।
ਜਾਣੀ ਇਹ ਕੰਮ ਗਲਤ ਬਹੁਤ ਆ, ਠੀਕ ਹੋਣਾ ਚਾਹੀਦਾ, ਆਪਣੇ ਘਰੇ ਕਰਨਾ ਚਾਹੀਦਾ।
ਬਿਲਕੁਲ ਜੀ। ਠੀਕ ਹੈ ਜੀ।
ਹਾਂਜੀ।
ਬਾਪੂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕੀ ਨਾਮ ਹੈ ਜੀ?
ਮੇਰਾ ਨਾਮ ਕੁਲਵੰਤ ਸਿੰਘ ਹੈ ਜੀ।
ਠੀਕ ਆ ਬਾਈ, ਤੁਸੀਂ ਕੀ ਕਰਦੇ ਜੀ?
ਖੇਤੀਬਾੜੀ ਦਾ ਕੰਮ ਕਰਦਾ ਜੀ। ਵੈਸੇ ਪਹਿਲਾਂ ਮੈਂ ਸਾਊਦੀ ਅਰਬ ਵੀ ਜਾ ਕੇ ਆਇਆ, ਟਰਾਲਾ ਚਲਾਉਂਦਾ ਸੀ ਉੱਥੇ, ਅਤੇ ਦੁਕਾਨ ਵੀ ਕਰੀ ਖੰਨੇ ਸੰਨ 80 ਤੋਂ ਲੈ ਕੇ 92 ਤੱਕ ਇਲੈਕਟ੍ਰੋਨਿਕ ਦੀ।
ਠੀਕ ਹੈ ਜੀ। ਜੀ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਹੁਣ ਤਾਂ ਤਕਰੀਬਨ ਤਕਰੀਬਨ ਹੋਰ ਕੰਮ ਹੁੰਦਾ ਨਹੀਂ, ਹਾਰਟ ਅਟੈਕ ਹੋ ਗਿਆ ਸੀ ਮੈਨੂੰ, ਅਤੇ ਇਹਦੇ ਕਰਕੇ ਦੁਕਾਨ ਵੀ ਕਰੀ ਸੀ, ਪਿੰਡ ਵੀ ਦੁਕਾਨ ਕਰੀ ਸੀ।
ਜੀ ਜੀ। ਬਾਈ ਡਰਾਈਵਰੀ ਤੁਸੀਂ ਕਿਹਾ ਵੀ ਬਾਹਰ ਕਰਦੇ ਰਹੇ ਹੋ, ਬਾਹਰ ਦੀ ਡਰਾਈਵਰੀ ਅਤੇ ਇੱਧਰਲੀ ਡਰਾਈਵਰੀ 'ਚ ਕੀ ਫਰਕ ਲੱਗਦਾ?
ਬਹੁਤ ਫਰਕ ਹੈ ਜੀ, ਬਹੁਤ ਫਰਕ ਹੈ। ਉੱਧਰ ਸਮੂਥ ਡਰਾਈਵਰੀ ਹੈ ਬਿਲਕੁਲ, ਤੁਹਾਨੂੰ ਕੋਈ ਹਾਰਨ ਮਾਰਨ ਦੀ ਲੋੜ ਨਹੀਂ ਪੈਂਦੀ, ਸਿਰਫ ਇਸ਼ਾਰੇ ਨਾਲ ਚੱਲਣਾ ਆਪਾਂ ਸਾਰਾ ਕੁਛ, ਇਸ਼ਾਰੇ ਨਾਲ ਹੀ ਉਹ ਗੱਡੀ ਪਾਰ ਕਰਨੀ ਹੈ, ਇਸ਼ਾਰੇ ਨਾਲ ਹੀ ਅਗਲੇ ਨੂੰ ਰਸਤਾ ਦੇਣਾ।
ਕਿਵੇਂ? ਜੀ ਜੀ ਜੀ। ਜੀ ਜੀ।
ਇੱਥੇ ਤਾਂ ਆਪਾਂ ਦੇਖਦੇ ਹਾਂ ਵੀ ਹਾਰਨ 'ਤੇ ਹਾਰ ਰੱਖ ਲੈਂਦੇ ਨੇ, ਅਤੇ ਜਦੋਂ ਤੱਕ ਅਗਲਾ ਕੰਨ ਨਹੀਂ ਪਾੜਦਾ ਉਦੋਂ ਤੱਕ ਨਹੀਂ।
ਬਿਲਕੁਲ ਜੀ।
ਬਾਹਰਲੀ ਜਿਹੜੀ ਡਰਾਈਵਰੀ ਹੈ ਉਹ ਸੌਖੀ ਹੈ ਮੇਰੇ ਹਿਸਾਬ ਨਾਲ।
ਜੀ
ਜਿਹੜੀ ਆਪਾਂ ਸੱਜੇ ਹੱਥ ਚੱਲਦੇ ਹਾਂ ਉਹ ਆਪਣੇ ਖੱਬੇ ਹੱਥ ਨਾਲੋਂ ਡਰਾਈਵਰੀ ਵਧੀਆ।
ਜੀ। ਜੀ ਜੀ।
ਕਿਉਂ? ਜਦੋਂ ਆਪਾਂ ਮੁੜਨਾ ਹੁੰਦਾ, ਆਪਾਂ ਤਕਰੀਬਨ ਦੇਖਦੇ ਹੋ, ਆਮ ਦੇਖਦੇ ਹਾਂ, ਸੱਜੇ ਹੱਥ ਨਾਲੇ ਮੁੜਦੇ ਹਾਂ, ਅਤੇ ਉਹ ਮੈਨੂੰ ਹਿਸਾਬ ਨਾਲ ਲੱਗਦਾ ਡਰਾਈਵਰੀ ਸਹੀ ਹੈ ਜਿਹੜੀ ਇਹ ਪੰਜ ਚਾਰ ਦੇਸ਼ਾਂ 'ਚ ਆਪਣੇ ਥੋੜ੍ਹੇ ਜਿਹੇ ਜਿੱਥੇ ਜਿੱਥੇ ਅੰਗਰੇਜ਼ਾਂ ਨੇ ਰਾਜ ਕੀਤਾ ਉੱਥੇ ਖੱਬੇ ਹੱਥ ਆ, ਬਾਕੀ ਤਕਰੀਬਨ ਦੁਨੀਆ ਦੇ ਸਾਰੇ ਸੱਜੇ ਹੱਥ ਡਰਾਈਵਰੀ ਹੈ।
ਜੀ ਜੀ। ਮੁੜਦੇ ਹਾਂ ਜੀ। ਜੀ ਜੀ ਜੀ। ਬਾਈ ਡਰਾਈਵਰਾਂ ਨੂੰ ਇੱਕ ਬਦਨਾਮ ਮਹਿਕਮਾ ਵੀ ਬਹੁਤ ਕਹਿੰਦੇ ਆ ਨਾ ਜੀ, ਵੀ ਅੱਖਾਂ ਲਾਲ ਰਹਿੰਦੀਆਂ ਨੇ, ਉਹਦੀ ਕੀ ਵਜ੍ਹਾ ਹੁੰਦੀ ਹੈ?
ਦੇਖੋ ਜੀ, ਆਪਾਂ ਇੱਥੇ ਡਰਾਈਵਰੀ ਨਹੀਂ ਕਰੀ ਹੈਗੀ, ਇੱਥੇ ਮੈਂ ਟੈਂਪੂ ਚਲਾਇਆ ਸਵਾਰੀਆਂ ਵਾਲਾ, ਅਤੇ ਉਹ ਜਿਹੜੇ ਟਰੱਕ ਡਰਾਈਵਰ ਹੈ ਉਹਨਾਂ ਦਾ ਤਾਂ ਆਪਾਂ ਕਹਿ ਸਕਦੇ ਹਾਂ ਵੀ ਹੋ ਸਕਦਾ ਕੁਛ ਹੋਵੇ, ਅਤੇ ਬਾਕੀ ਬਾਹਰ ਇਹੋ ਜਿਹਾ ਕੋਈ ਨਸ਼ਾ ਹੈ ਨਹੀਂ।
ਜੀ ਜੀ। ਜੀ ਜੀ। ਜੀ ਜੀ।
ਸਾਊਦੀ ਅਰਬ 'ਚ ਤਾਂ ਖਾਸ ਕਰਕੇ, ਸਾਊਦੀ ਅਰਬ ਦਾ ਸਖਤਾਈ ਬਹੁਤ ਜ਼ਿਆਦਾ।
ਜੀ ਜੀ। ਜੀ ਜੀ।
ਉੱਥੇ ਤਾਂ ਕੋੜੇ ਦੀ ਸਜ਼ਾ ਇਹੋ ਜਿਹੀ ਆ ਵੀ 7 ਕੋੜੇ ਬੰਦਾ ਖਾ ਨਹੀਂ ਸਕਦਾ।
ਜੀ ਜੀ। ਬਿਲਕੁਲ ਜੀ।
ਸ਼ਰਾਬ ਸ਼ਰੂਬ ਤਾਂ ਬਹੁਤ ਦੂਰ ਦੀਆਂ ਗੱਲਾਂ ਨੇ ਸਾਊਦੀ ਅਰਬ ਵਾਸਤੇ। ਬਾਕੀ ਹੋਰ ਅਰਬ ਕੰਟਰੀਆਂ 'ਚ ਹੈਗੀ ਸ਼ਰਾਬ ਵਗੈਰਾ ਜਾਂ ਹੋਰ ਨਸ਼ਾ ਹੈਗਾ, ਪਰ ਸਾਊਦੀ ਅਰਬ 'ਚ ਨਹੀਂ ਹੈਗਾ।
ਜੀ। ਜਦੋਂ ਬਈ ਲੰਬੇ ਰੂਟਾਂ ਦੇ ਟਰੱਕ ਪਾਏ ਹੁੰਦਾ, ਉਦੋਂ ਫਿਰ ਸਫ਼ਰ ਕਿਵੇਂ ਲੰਘਦਾ, ਕਿਵੇਂ ਇੰਜੋਏ ਕਰਦੇ ਨੇ ਮਤਲਬ ਉਹ ਸਫ਼ਰ?
ਮੈਂ ਸੰਨ 92 'ਚ ਗਿਆ ਸੀਗਾ ਜੀ, ਜਦ ਤਕਰੀਬਨ ਤਾਂ ਫੋਨ ਵੀ ਨਹੀਂ ਹੁੰਦੇ ਸੀ, ਬਸ ਆਪਦੇ ਹਿਸਾਬ ਨਾਲ ਹੀ ਕੰਮ ਚੱਲੀ ਜਾਂਦੇ ਸੀਗੇ ਆਰਾਮ ਨਾਲ।
ਜੀ ਜੀ। ਜੀ
ਮੇਰੀ ਆਦਤ ਸੀ, ਮੈਂ ਬਹੁਤੀ 50-60 ਤੋਂ ਉੱਤੇ ਨਹੀਂ ਚਲਾਉਂਦਾ ਸੀ। ਅਜੇ ਕਈ ਵਾਰ ਮੈਨੂੰ ਪੁਰਸੇ ਉੱਥੇ ਪੁਲਿਸ ਸ਼ੁਰਤਾ ਕਹਿੰਦੇ ਨੇ, ਸਾਊਦੀ ਅਰਬ ਸ਼ੁਰਤਾ ਕਹਿੰਦੇ ਨੇ, ਉਹਨਾਂ ਨੇ ਕਈ ਵਾਰ ਕਹਿਣਾ ਵੀ ਸਪੀਡ ਚਲਾ ਥੋੜ੍ਹੀ, ਪਰ ਮੇਰੀ ਸਪੀਡ ਸੀ 50-60 ਤੋਂ ਵੱਧ ਮੈਂ ਕਦੇ ਗੱਡੀ ਚਲਾਈ ਨਹੀਂ ਸੀਗੀ।
ਜੀ। ਜੀ ਜੀ। ਜੀ ਜੀ।
ਆਰਾਮ ਨਾਲ ਜਾਣਾ, ਆਰਾਮ ਨਾਲ 300-400 ਕਿਲੋਮੀਟਰ ਜਾ ਕੇ ਆਪਦਾ ਆਰਾਮ ਕਰਕੇ ਉੱਥੇ ਗੱਡੀ ਅਨਲੋਡ ਕਰਕੇ ਜਾਂ ਲੋਡ ਕਰਕੇ ਵਾਪਸ ਮੁੜ ਆਉਂਦੇ ਸੀ।
ਜੀ ਜੀ। ਬਾਈ ਬਾਹਰ ਵਧੀਆ ਲੱਗਦਾ ਜਾਂ ਇੱਧਰ ਵਧੀਆ ਲੱਗਦਾ?
ਦੇਖੋ, ਮਾਹੌਲ ਤਾਂ ਪੰਜਾਬ ਦਾ ਹੀ ਵਧੀਆ, ਪਰ ਹੁਣ ਮਾਹੌਲ ਬਹੁਤਾ ਖਰਾਬ ਹੋ ਗਿਆ।
ਉਹ ਵਜ੍ਹਾ ਕੀ ਆ ਤੁਹਾਨੂੰ ਕੀ ਲੱਗਦਾ?
ਵਜ੍ਹਾ ਜੀ ਨਸ਼ਾ ਹੋ ਗਿਆ, ਬਾਕੀ ਮੋਬਾਈਲਾਂ ਨੇ ਮਤਲਬ ਪਿਆਰ ਘਟਾ ਤਾ ਲੋਕਾਂ ਦਾ। ਅੱਗੇ ਅਗਲਾ, ਮੈਂ ਜਦੋਂ ਬਾਹਰ ਰਹਿੰਦਾ ਸੀਗਾ, ਮੈਂ ਚਿੱਠੀ ਪਾਉਂਦਾ ਸੀ, ਮਹੀਨੇ ਬਾਅਦ ਉਡੀਕ ਕਰਦੇ ਹੁੰਦੇ ਸੀ ਵੀ ਚਿੱਠੀ ਜਾਊਗੀ ਫਿਰ ਆਊਗੀ।
ਜੀ
ਅਤੇ ਹੁਣ ਤਾਂ ਤੁਸੀਂ ਜੇ ਇੱਥੇ ਬੈਠੇ ਹੋ ਤਾਂ ਜਦੇ ਫੋਨ 'ਤੇ ਗੱਲ ਕਰਦੇ, ਮੈਂ ਆ ਗਿਆ ਜੀ, ਅਤੇ 10 ਮਿੰਟ 15 ਮਿੰਟ ਲਾਉਂਦਾ ਅਗਲਾ, ਜਾ ਕੇ ਮੁੜ ਕੇ ਵਾਪਸ ਚਲੇ ਜਾਂਦਾ।
ਬਿਲਕੁਲ ਜੀ। ਬਈ ਉਹ ਚਿੱਠੀ ਵਾਲੇ ਥੋੜ੍ਹਾ ਸਮਝਾਓ ਸਾਨੂੰ, ਦੱਸੋ ਸਾਡੇ ਦਰਸ਼ਕਾਂ ਨੂੰ ਵੀ ਚਿੱਠੀਆਂ ਕਿਵੇਂ ਲਿਖਦੇ ਸੀ ਉਦੋਂ ਨਾ, ਕਿਵੇਂ ਉਡੀਕ ਰਹਿੰਦੀ ਸੀ ਉਹ ਜਿਹੜੀ ਹੁੰਦੀ ਸੀ ਉਹ ਚਿੱਠੀਆਂ।
ਉਹ ਤਾਂ ਇੰਨੀ ਤਾਂਘ ਰਹਿੰਦੀ ਸੀ ਚਿੱਠੀ ਆਉਣ ਦੀ, ਚਿੱਠੀ ਜਾਣ ਦੀ।
ਜੀ
ਅਤੇ ਹਰ ਰੋਜ਼ ਸਾਡੇ ਆਪਦੇ ਜਿਹੜਾ ਮੁਦੀਰ ਸੀਗਾ, ਜਿਹੜਾ ਸਾਡਾ ਮਾਲਕ ਸੀਗਾ, ਉਹਦੇ ਵੱਲ ਦੇਖਦੇ ਹੁੰਦੇ ਸੀ ਵੀ ਅੱਜ ਕੋਈ ਡਾਕ ਲੈ ਕੇ ਆਊਗਾ।
ਮਹੀਨਾ ਵੀ ਲੰਘ ਜਾਂਦਾ ਸੀ ਫਿਰ ਚਿੱਠੀ ਵਾਪਸੀ ਆਉਣ ਨੂੰ, 15-15 20-20 ਦਿਨ ਲੰਘ ਜਾਂਦੇ ਸੀ ਚਿੱਠੀ ਜਾਣ ਨੂੰ, 15-15 20 ਦਿਨ ਲੰਘ ਸੀ ਚਿੱਠੀ ਆਉਣ ਨੂੰ।
ਜੀ ਜੀ
ਅਤੇ ਯਾਨੀ ਦਿਲ 'ਚ ਬਹੁਤ ਤਾਂਘ ਅਤੇ ਤਾਂਘ ਰਹਿੰਦੀ ਸੀ ਵੀ ਸਾਨੂੰ ਭਾਈ ਘਰ ਦਾ ਸੁੱਖ ਸੁਨੇਹਾ ਮਿਲੂਗਾ, ਕਿਉਂਕਿ ਨਾ ਫੋਨ ਹੁੰਦੇ ਸੀ ਨਾ ਮੋਬਾਇਲ ਹੁੰਦੇ ਸੀ।
ਜੀ ਜੀ। ਨਾ ਮੋਬਾਈਲ ਜੀ।
ਪਿੰਡ 'ਚ ਤਾਂ ਫੋਨ ਹੁੰਦੇ ਨਹੀਂ ਸੀ, ਸ਼ਹਿਰਾਂ 'ਚ ਹੁੰਦੇ, ਸ਼ਹਿਰਾਂ 'ਚ ਕੋਈ ਆਪਣੀ ਜਾਣ ਪਛਾਣ ਹੈ ਨਹੀਂ ਸੀਗੀ।
ਬਿਲਕੁਲ ਜੀ।
ਇਹਦੇ ਕਰਕੇ ਉਸ ਵੇਲੇ ਦਾ
ਬਈ ਜਿਵੇਂ ਹੁਣ ਸਾਡੇ ਵੇਲੇ ਹੁਣ ਫੋਨ ਆ ਗਿਆ, ਅਸੀਂ ਇੱਕ ਦੂਜੇ ਦੇ ਕਈ ਵਾਰ ਫੋਨ ਫੜ ਲੈਂਦੇ ਹਾਂ, ਮੈਸੇਜ ਮੂਸੇਜ ਪੜ੍ਹਦੇ ਹਾਂ। ਤੁਸੀਂ ਆਪਣੇ ਯਾਰਾਂ ਦੋਸਤਾਂ ਦੀ ਚਿੱਠੀ ਚੁੱਠੀ ਪੜ੍ਹਦੇ ਹੁੰਦੇ ਸੀ ਕਦੇ?
ਨਹੀਂ, ਅਸੀਂ ਚਿੱਠੀ ਨਹੀਂ ਕਦੇ ਕਿਸੇ ਦੀ ਪੜ੍ਹੀ। ਹਾਂ, ਲਿਖ ਦਿੰਦਾ ਸੀ, ਕਿਉਂਕਿ ਮੇਰੇ ਨਾਲ ਕਈ ਬੰਦੇ ਇਹੋ ਜਿਹੇ ਸੀਗੇ ਜਿਹੜੇ ਅਨਪੜ੍ਹ ਸੀਗੇ, ਅਨਪੜ੍ਹ ਸੀਗੇ, ਦੋ ਤਿੰਨ ਜਾਣੇ ਸੀਗੇ।
ਜੀ ਜੀ।
ਇੱਕ ਹੁਸ਼ਿਆਰਪੁਰ ਕੰਨੀ ਦਾ ਬੰਦਾ ਸੀਗਾ, ਉਹਨੇ ਮੈਨੂੰ ਬੁਲਾ ਕੇ ਕਹਿਣਾ, ਉਹਨੇ ਸ਼ੁੱਕਰਵਾਰ ਦੀ ਛੁੱਟੀ ਹੁੰਦੀ ਸੀ ਸਾਨੂੰ, ਸ਼ੁੱਕਰਵਾਰ ਦੀ ਛੁੱਟੀ ਹੁੰਦੀ ਸੀ, ਉਸ ਦਿਨ ਜਾ ਕੇ ਉਹਨੇ ਕਹਿਣਾ ਵੀ ਮੇਰੀ ਭਾਈ ਚਿੱਠੀ ਲਿਖ ਦੇ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਫਿਰ ਜਿਵੇਂ ਜਿਵੇਂ ਉਹਨੇ ਕਹਿਣਾ ਉਵੇਂ ਉਵੇਂ ਉਹਦੀ ਚਿੱਠੀ ਲਿਖ ਦੇਣੀ। ਅਤੇ ਇੱਕ ਮੇਰੇ ਨਾਲ ਮੁੰਡਾ ਹੁੰਦਾ ਸੀਗਾ, ਉਹ ਨਕੋਦਰ ਕਰਨ ਦਾ ਸੀਗਾ, ਸਮਸੀਆਂ ਦਾ ਨਾਲ ਦਾ ਅਤੇ ਟੁਰਨਾ ਪਿੰਡ ਦਾ, ਅਤੇ ਉਹਦੀ ਚਿੱਠੀ ਵੀ ਮੈਂ ਹੀ ਲਿਖਦਾ ਸੀ, ਉਹਦੀ ਪੜ੍ਹਨੀ ਮੈਂ ਹੀ ਅਤੇ ਲਿਖਣੀ ਵੀ ਮੈਂ ਹੀ ਆ।
ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਬਾਈ ਕੀ ਨਾਮ ਹੈ ਜੀ?
ਹਰਵਿੰਦਰ ਸਿੰਘ ਭਾਜੀ।
ਠੀਕ ਹੈ ਬਾਈ, ਤੁਸੀਂ ਕੀ ਕਰਦੇ ਜੀ?
ਮੈਂ ਕੀਰਤਨ ਕਰਦਾ ਭਾਜੀ, ਪਾਠ ਕੀਰਤਨ ਦਾ।
ਠੀਕ ਹੈ ਬਾਈ ਜੀ।
ਹਾਂਜੀ,
ਹੋਰ ਬਾਈ ਜ਼ਿੰਦਗੀ ਕਿੱਦਾਂ ਰਹੀ?
ਕਿਰਪਾ ਮਹਾਰਾਜ ਦੀ, ਵਧੀਆ ਉਹਦੇ ਭਾਣੇ ਚ ਲੰਘੀ ਜਾਂਦੀ ਹੈ ਜੀ।
ਜੀ ਜੀ ਜੀ। ਕੋਈ ਜ਼ਿੰਦਗੀ ਦਾ ਤਜਰਬਾ ਸਾਡੇ ਨਾਲ ਸਾਂਝਾ ਕਰਨਾ ਹੋਵੇ ਕੋਈ?
ਤਜਰਬਾ ਦੇਖੋ ਕਾਫੀ ਹੈ, ਮੈਂ ਕੈਨੇਡਾ ਵੀ ਜਾ ਕੇ ਆਇਆ ਕੀਰਤਨ ਦੇ ਇਸ ਵਿੱਚ। ਅਤੇ ਬਾਕੀ ਅੱਜ ਕੱਲ੍ਹ ਜਿਹੜੇ ਬੱਚੇ ਨੇ ਜਿਹੜੇ ਆਪਣੇ ਪਿੱਛੇ ਹਟ ਰਹੇ ਨੇ ਸਿੱਖ ਧਰਮ ਤੋਂ, ਕੁਝ ਕਮੇਟੀਆਂ ਲਾ ਲਓ ਜਾਂ ਕੁਝ ਸਰਕਾਰਾਂ ਦੀ ਢਿੱਲ ਲਾ ਲਓ, ਉਹਦੇ ਕਾਰਨ ਇਹੀ ਜਿਹੜਾ ਬਦਲਦਾ ਆ ਰਿਹਾ ਮਾਹੌਲ। ਪਹਿਲੇ ਜਿਹੜੇ ਹੁੰਦੇ ਸੀ ਪਿੰਡਾਂ ਦੇ ਵਿੱਚ ਗੁਰਸਿੱਖ ਹੁੰਦੇ ਸੀ, ਵਧੀਆ ਮਾਹੌਲ ਹੁੰਦਾ ਸੀ, ਪਿਆਰ ਲੋਕਾਂ 'ਚ, ਕਦਰਾਂ ਕੀਮਤਾਂ ਜਿਹੜੀਆਂ ਘਟਦੀਆਂ ਜਾ ਰਹੀਆਂ ਨੇ। ਮੋਬਾਇਲ ਨੇ ਬੜਾ ਫਰਕ ਪਾਇਆ ਇਸ ਦੇ ਵਿੱਚ। ਅੱਜ ਕੱਲ੍ਹ ਬੱਚੇ ਨੇ ਜਿਹੜੇ ਸਪੋਰਟਸ ਨਾਲੋਂ ਟੁੱਟਦੇ ਨੇ, ਥੋੜ੍ਹਾ ਨਸ਼ਿਆਂ ਦਾ ਰੁਝਾਨ। ਵੈਸੇ ਕਿਰਪਾ ਗੁਰੂ ਸਾਹਿਬ ਦੀ ਇੱਧਰ ਸਾਡੇ ਪਿੰਡਾਂ 'ਚ ਹਜੇ ਠੀਕ ਹੈ ਮਾਹੌਲ, ਪਰ ਕਾਫੀ ਸੁਣਦੇ ਹਾਂ ਸੋਸ਼ਲ ਮੀਡੀਆ ਰਾਹੀਂ ਜਿਹੜਾ ਨਸ਼ਿਆਂ ਦਾ ਰੁਝਾਨ ਹੈ ਅਤੇ ਬੱਚੇ ਜਿਹੜੇ ਉਸ ਪਾਸੇ ਫਸਦੇ ਜਾ ਰਹੇ ਨੇ। ਜਿਹੜੀ ਜਵਾਨੀ ਹੈ ਸਾਡੀ ਕੁਝ ਬਾਹਰ ਨੂੰ ਜਾਣ ਦਾ, ਜਿਹੜੇ ਇੱਥੇ ਨੇ ਉਹ ਨਸ਼ਿਆਂ ਦੇ ਵਿੱਚ, ਮਤਲਬ ਬਹੁਤ ਘੱਟ ਜਿਹੜੇ ਲੋਕ ਨੇ ਇਸ ਪਾਸੇ ਨੂੰ ਆ ਰਹੇ ਨੇ।
ਨੌਜਵਾਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਦੇਖੋ ਇਹੀ ਆ ਵੀ ਸਭ ਤੋਂ ਪਹਿਲਾਂ ਤਾਂ ਆਪਣੇ ਜਿਹੜੇ ਬਜ਼ੁਰਗ ਨੇ, ਸਾਡੇ ਖਜ਼ਾਨਾ ਨੇ, ਜਿਨ੍ਹਾਂ ਕੋਲੋਂ ਅਸੀਂ ਸਿੱਖਣਾ ਆ, ਉਹਨਾਂ ਦਾ ਸਤਿਕਾਰ, ਆਪਣੇ ਮਾਂ ਪਿਓ ਦਾ ਸਤਿਕਾਰ, ਬਾਕੀ ਆਪਾਂ ਪਿਆਰ ਹੈ ਜਿਹੜਾ ਇੱਕ ਦੂਸਰੇ ਨਾਲ ਕਰੋ। ਗੁਰੂ ਸਾਹਿਬ ਨੇ ਜਿਹੜਾ ਸਾਨੂੰ ਸੰਦੇਸ਼ ਦਿੱਤਾ, ਹਰੇਕ ਧਰਮ ਨੇ ਸਾਨੂੰ ਸਾਂਝੀਵਾਲਤਾ ਦਾ ਜਿਹੜਾ ਸੰਦੇਸ਼ ਦਿੱਤਾ, ਉਹਨੂੰ ਅੱਗੇ ਲੈ ਕੇ ਜਾਈਏ ਅਤੇ ਜੇ ਉਹ ਸਾਨੂੰ ਇਨਸਾਨੀਅਤ ਦਾ ਹੈ ਉਹ ਉਹਦੇ 'ਤੇ ਮਾਰਗ 'ਤੇ ਆਪਾਂ ਚੱਲੀਏ। ਅਤੇ ਇੱਧਰ ਆਪਣੇ ਇਤਿਹਾਸ ਜਿਹੜਾ ਸ਼ਾਨਾ ਮੱਤਾ ਇਤਿਹਾਸ ਆ, ਤੁਸੀਂ ਜਾਣਦੇ ਹੋ ਪੰਜਾਬੀਆਂ ਦੀ ਵੀ ਬੜੀਆਂ ਕੁਰਬਾਨੀਆਂ ਨੇ, ਸਾਡੇ ਗੁਰੂ ਸਾਹਿਬਾਨਾਂ ਦੀ ਬਹੁਤ ਵੱਡੀ ਦੇਣ ਆ, ਉਹਨਾਂ ਨੂੰ ਮੁੱਖ ਰੱਖਦੇ ਅਸੀਂ ਉਸ ਰਸਤੇ 'ਤੇ ਉਹਨਾਂ ਨੇ ਜਿਹੜਾ ਸਾਨੂੰ ਦਿੱਤਾ ਹੈ ਉਹ 'ਤੇ ਜ਼ਰੂਰ ਚੱਲੀਏ। ਜੇ ਇਹ ਆਪਾਂ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਨਾਮ ਹੈ ਵੀਰੇ?
ਗਗਨਪ੍ਰੀਤ ਸਿੰਘ ਆ ਜੀ।
ਠੀਕ ਹੈ ਬਾਈ, ਕੀ ਕਰਦੇ ਤੁਸੀਂ?
ਮੈਂ ਵੀਰੇ ਪੰਚਾਇਤ ਮੈਂਬਰ ਹਾਂ ਜੀ।
ਠੀਕ ਆ। ਸ਼ੌਕੀਨੀ ਸ਼ਕੂਨੀ ਪੂਰੀ ਲਾ ਕੇ ਰੱਖਦੇ ਹੋ?
ਨਹੀਂ ਨਹੀਂ, ਬਸ ਵੀਰੇ।
ਸੋਨਾ ਸੋਨੇ ਦੇ ਸ਼ੌਕੀਨ ਲੱਗਦੇ ਹੋ ਪੂਰੇ।
ਚਲੋ ਵੀਰੇ, ਸ਼ੁਰੂ ਤੋਂ ਹੀ ਹੈ ਨਾ।
ਠੀਕ ਹੈ ਠੀਕ ਹੈ ਬਾਈ।
ਹਾਂਜੀ ਹਾਂਜੀ।
ਹੋਰ ਪੜ੍ਹਾਈ ਪੜੂਈ ਬਾਈ ਕਿੱਥੇ ਹੋਈ?
ਮੈਂ ਵੀਰੇ ਪਲੱਸ 2 ਕੀਤੀ ਆ ਅਤੇ ITI ਕੀਤੀ ਹੋਈ ਆ।
ਠੀਕ ਹੈ ਬਾਈ।
ਸਮਰਾਲੇ ਕੀਤੀ ਆ ਵੀਰੇ।
ਬਾਈ ਇਹ ਸਿਆਸਤ 'ਚ ਆਉਣ ਦਾ ਕੀ ਕਾਰਨ ਬਣਿਆ?
ਵੀਰੇ ਸਿਆਸਤ 'ਚ ਮਤਲਬ ਚਲੋ ਮੈਂ ਉੱਧਰ ਸਰਬਸੰਮਤੀ ਨਾਲੇ ਪੰਚ ਬਣਿਆ, ਜਾਣੀ ਕਿ ਕੋਈ ਆਪਣੇ ਲਈ ਵੋਟਾਂ ਨਹੀਂ ਪਈਆਂ ਹੈਗੀਆਂ ਅਤੇ ਅਸੀਂ ਲੰਬੜਦਾਰ ਵੀ ਹਾਂ ਅਤੇ ਉਹਦੇ ਕਰਕੇ ਚਲੋ ਐਂ ਬਾਪੂ ਲੰਬੜਦਾਰ ਸੀਗਾ, ਮੈਂ ਚਲੋ ਦੇਖ ਲੈਂਦੇ ਹਾਂ ਇੱਕ ਵਾਰੀ ਆਣ ਕੇ, ਹੈ ਨਾ, ਚਲੋ ਬਣ ਗਏ।
ਜੀ ਜੀ, ਠੀਕ ਹੈ ਬਾਈ, ਠੀਕ ਹੈ।
ਹਾਂਜੀ ਵੀਰੇ।
ਯਾਨੀ ਜੱਦੀ ਬਸਤੀ ਹੈ ਸਿਆਸਤ ਦੀ ਵੀ।
ਹਾਂਜੀ ਹਾਂ ਵੀਰੇ।
ਠੀਕ ਹੈ, ਠੀਕ ਹੈ ਵੀਰੇ। ਪਰ ਬਾਈ ਕੀ ਨਾਮ ਹੈ ਵੀਰੇ?
ਸਤਿ ਸ਼੍ਰੀ ਅਕਾਲ ਜੀ। ਹਰਦਮ ਸਿੰਘ ਜੀ।
ਠੀਕ ਹੈ ਬਾਈ, ਤੁਸੀਂ ਕੀ ਕਰਦੇ?
ਮੈਂ ਪਰਚੂਨ ਦੀ ਦੁਕਾਨ ਆ ਮੇਰੀ।
ਠੀਕ ਹੈ, ਕਿਹੜੀ ਜਗ੍ਹਾ ਬਾਈ?
ਇੱਥੇ Manjali Kalan ਜੀ, ਅੱਗੇ ਅੱਡੇ 'ਤੇ ਜੀ।
ਠੀਕ ਹੈ ਬਾਈ, ਕਿੰਨਾ ਟਾਈਮ ਹੋ ਗਿਆ ਬਾਈ ਦੁਕਾਨ ਕੀਤੀ ਨੂੰ?
ਲਗਭਗ ਹੋ ਗਏ ਜੀ 8 ਸਾਲ ਹੋ ਗਏ। ਹਾਂਜੀ।
ਬਾਈ ਪਹਿਲਾਂ ਤੁਸੀਂ ਜਦੋਂ ਛੋਟੇ ਹੁੰਦੇ ਹੋ, ਤੁਸੀਂ ਕਰਿਆਨੇ ਦੁਕਾਨ 'ਤੇ ਜਾਂਦੇ ਹੋਵੋਗੇ, ਉਦੋਂ ਰੂੰਗਾ ਲੈਣ ਦਾ ਰਿਵਾਜ ਹੁੰਦਾ ਹੋਣਾ ਨਾ, ਹੁਣ ਹੈਗਾ ਉਹ?
ਨਹੀਂ, ਹੁਣ ਨਹੀਂ ਹੈਗਾ ਜੀ ਰਿਵਾਜ ਜੀ, ਹੁਣ ਤਾਂ ਬੱਚਿਆਂ ਨੂੰ ਨਹੀਂ ਹੈਗਾ ਇਹ ਗੱਲਬਾਤ ਬਾਰੇ ਵੀ ਨਹੀਂ ਪਤਾ ਹੈਗਾ ਬੱਚਿਆਂ ਨੂੰ ਰੂੰਗਾ ਕੀ ਹੁੰਦਾ ਹੁਣ।
ਠੀਕ ਹੁੰਦਾ
ਹੁਣ ਤਾਂ ਬਸ ਸੌਦਾ ਲੈਂਦੇ, ਸੌਦਾ ਲੈ ਕੇ ਭੱਜ ਜਾਂਦੇ ਜਦੇ। ਅੱਗੇ ਜਦੋਂ ਜਾਂਦੇ,
ਹੁਣ ਤਾਂ ਦਿੰਦੇ ਨਹੀਂ ਨਾ ਰੂੰਗਾ।
ਹੈ ਜੀ।
ਮੈਂ ਹੁਣ ਤਾਂ ਦਿੰਦੇ ਵੀ ਨਹੀਂ ਰੂੰਗਾ।
ਹੁਣ ਵੈਸੇ ਵੀ ਨਹੀਂ ਦਿੰਦੇ ਰੂੰਗਾ। ਹੁਣ ਤਾਂ ਰੂੰਗਾ ਵੀ ਵੈਸੇ ਦਿੰਦੇ ਨਹੀਂ ਹੈਗੇ, ਠੀਕ ਨਹੀਂ ਗੱਲ?
ਇਹਦਾ ਕਹਿੰਦੇ ਸਾਨੂੰ ਨੇ ਟੌਫੀ ਪੁੱਛੀ ਇਹਨੇ ਵੀ
ਤੇ
ਅੱਛਾ
ਖਾਣੀ ਆ।
ਪੈਸੇ ਦੀ ਚੀਜ਼ ਆ ਜਿਹੜੀ ਉਹ ਰੂੰਗੇ 'ਚ ਨਹੀਂ ਆਉਂਦੀ। ਵੈਸੇ ਟੌਫੀ ਨਹੀਂ ਜ਼ਰੂਰ ਕਦੇ ਨਹੀਂ ਪੁੱਛੀ, ਪਰ ਆ ਕੇ ਚੱਕ ਲੈਂਦੇ ਨੇ ਇਹ।
ਅੱਛਾ ਅੱਛਾ ਅੱਛਾ, ਯਾਨੀ ਕਿ ਥੋੜੇ ਯਾਰ ਨੇ ਤੁਹਾਡੇ।
ਹਾਂ ਹਾਂ, ਇਹ ਆ ਕੇ ਚੱਕ ਲੈਂਦੇ ਨੇ। ਜੇ ਇਹ ਚੱਕ ਨਾ ਲੈਣ ਤਾਂ ਇਹ ਆ ਕੇ ਫਰਿੱਜੋਂ ਕੱਢ ਲੈਂਦੇ ਨੇ। ਹਾਂ, ਸਮਾਨ ਸਮੂਨ ਜੋ ਕੁਝ ਖਾਣ ਪੀਣ ਦਾ ਹੁੰਦਾ ਫਰਿੱਜ ਚੋਂ ਲੈਂਦੇ।
ਠੀਕ ਨਹੀਂ, ਫਿਰ ਇਹ ਪੈਸੇ ਪੂਸੇ ਦਿੰਦੇ ਕਿ ਨਹੀਂ ਸਮਾਨ ਦੇ?
ਪੈਸੇ ਦਾ ਹਿਸਾਬ ਕਿਤਾਬ ਦੇਖ ਹੀ ਲਓ ਜੀ ਤੁਸੀਂ 2000 ਦਾ।
ਵੀ ਕਰ ਦਿੰਦੇ ਨੇ।
ਉਹ ਕਰ ਦਿੰਦੇ ਨੇ, ਇਹ ਥੋੜਾ ਲੇਟ ਕਰ ਦਿੰਦੇ ਨੇ।
ਹਾਂ
ਹਾਂਜੀ।
ਨਹੀਂ ਮਤਲਬ ਜਿਵੇਂ ਦੁਕਾਨ 'ਤੇ ਆ ਕੇ ਸਮਾਨ ਸਮੂਨ ਚੱਕ ਕੇ ਖਾ ਲਿਆ ਇਹਨਾਂ ਨੇ, ਮੁੜ ਕੇ ਫਿਰ ਉਹਦਾ ਹਿਸਾਬ ਕਿਤਾਬ ਦਿੰਦੇ ਕਿ ਨਹੀਂ ਦਿੰਦੇ?
ਨਾ ਦਿੰਦੇ ਨੇ, ਥੋੜਾ ਟਾਈਮ ਲਾ ਦਿੰਦੇ ਨੇ।
ਅੱਛਾ,
ਹਾਂ, ਲਾ ਦਿੰਦੇ ਨੇ ਜਾਣੀ ਥੋੜਾ ਜਿਹਾ।
ਵੀ ਮਰਜ਼ੀ ਕਰਦੇ ਨੇ, ਐਂ ਕਹਦੇ।
ਬੈਂਕ ਦਾ ਚੈੱਕ ਆਣਾ ਲੇਟ ਹੋ ਜਾਂਦਾ।
ਠੀਕ ਹੈ, ਠੀਕ ਹੈ।
ਹਾਂਜੀ।
ਸਭ ਤੋਂ ਵੱਧ ਆਹ ਆਧਾਰ ਕਾਰਡ ਦਾ ਬੰਦਾ ਕਿ ਆਧਾਰ ਬੰਦਾ?
ਨਹੀਂ, ਫਿਲਹਾਲ ਤਾਂ ਦੋ ਹੀ ਨਹੀਂ ਕਰਦੇ ਹੈਗੇ ਇੰਨੇ।
ਅੱਛਾ,
ਹਾਂ, ਉਹ ਤਾਂ ਠੀਕ ਨੇ ਬੰਦੇ ਤਾਂ, ਬੰਦੇ ਆ ਉਹ ਠੀਕ ਨੇ।
100 100 ਵਾਲੇ ਹੀ ਆ।
ਹਾਂ, ਬਸ ਇੰਨਾ ਕੋਈ ਜ਼ਿਆਦਾ ਨਹੀਂ,
ਤੁਹਾਡੇ ਤਿੰਨਾਂ 'ਚ ਸ਼ਰਾਰਤੀ ਕਿਹੜਾ ਬਈ? ਤੁਸੀਂ ਆਪਣੇ ਆਪ ਹੀ ਦੱਸ ਦਿਓ।
ਬਸ ਇਹ ਫਿਲਹਾਲ ਤਾਂ ਆਹੀ ਲੱਗਦਾ ਜੀ ਆਪਾਂ ਨੂੰ ਤਾਂ।
ਅੱਛਾ, ਕਿਵੇਂ ਸ਼ਰਾਰਤਾਂ ਕਰਦਾ ਬਾਈ ਇਹ?
ਹਾਂਜੀ ਹਾਂ। ਸ਼ਰਾਰਤਾਂ ਦੇਖ ਲਓ ਜੀ, ਹੁਣ ਹਿਸਾਬ ਤਾਂ ਤੁਹਾਨੂੰ ਪਤਾ ਹੀ ਆ,
ਦੇਖਣ ਨੂੰ ਤਾਂ ਸੋਹਣਾ ਮੁੰਡਾ,
ਦੇਖਣਾ ਸ਼ਰੀਫ ਲੱਗਦਾ।
ਬਸ ਤਾਂ ਹੀ ਸ਼ਰਾਰਤਾਂ ਕਰਦਾ
ਕਿਵੇਂ ਦੀ ਸ਼ਰਾਰਤਾਂ ਕਰਦੇ ਚਲੋ ਇਹ ਦੱਸ।
ਆ। ਬਸ ਜਵਾਕਾਂ ਦੀਆਂ ਆਦਤਾਂ ਜੀ ਇਹਨੂੰ, ਬਸ ਕਦੇ ਐਂ ਫੜ ਲੈਣਾ, ਕਦੇ ਐਂ ਕਰ ਲੈਣਾ ਇਹਨੇ, ਬਸ ਆਹ ਚੀਜ਼ਾਂ ਨੇ ਇਹਦੇ ਕੋਲ।
ਕਿਹੜੀਆਂ? ਠੀਕ ਹੈ ਬਾਈ, ਇੱਕ ਦੂਜੇ ਨੂੰ ਰੀਲਾਂ ਭੇਜਦੇ ਤੁਸੀਂ?
ਉਹ ਚੀਜ਼ਾਂ
ਹਾਂ, ਭੇਜੀ ਦੇ ਨੇ,
ਕਿਵੇਂ ਰੀਲਾਂ, ਕਿੱਦਾਂ ਦੀਆਂ ਰੀਲਾਂ ਭੇਜਦੇ ਇੱਕ ਦੂਜੇ?
ਬਸ ਹਾਸੇ ਮਜ਼ਾਕ ਲਈ ਭੇਜੀ ਦੇ ਨੇ,
ਸਭ ਤੋਂ ਵੱਧ ਸ਼ਰਾਰਤੀ ਰੀਲਾਂ ਕਿਹੜਾ ਭੇਜਦਾ?
ਆਹੀ ਭੇਜਦਾ ਜੀ।
ਡੇਢ ਕਿ ਨਿਪਟਦੀ ਆ ਕੇ।
ਬਾਈ ਤੁਹਾਨੂੰ ਬੜਾ ਟਾਰਗੇਟ ਕਰ ਰਹੇ, ਇਹ ਕੀ ਵਜ੍ਹਾ?
ਬਸ ਛੋਟੇ ਹੀ ਇਹਨਾਂ ਤੋਂ ਪਿਆਰ ਵੱਧ ਕਰਦੇ ਨੇ ਮੇਰੇ ਨਾਲ ਇਹ।
ਅੱਛਾ,
ਨਾਲੇ ਪੰਚ ਨੇ ਸਾਡੇ ਦੋਏ, ਮੇਰੇ ਮਦਰ ਸਰਪੰਚ ਨੇ, ਤਾਂ ਕਰਕੇ ਸਾਡਾ ਪਿਆਰ ਜ਼ਿਆਦਾ ਇਹਨਾਂ ਨਾਲ।
ਠੀਕ ਹੈ, ਠੀਕ। ਅੱਛਾ, ਤੁਸੀਂ ਜਾਣੀ ਸਰਪੰਚ ਸਾਹਿਬ ਹੋ।
ਹਾਂਜੀ ਹਾਂ, ਮੇਰੇ ਮਦਰ ਸਰਪੰਚ ਨੇ, ਮੈਂ ਉਹਨਾਂ ਦਾ ਬੇਟਾ ਜੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂ।
ਜੈਸਾ ਹੁਣ ਫੋਨ ਫੋਨ ਆ ਰਹੇ ਸੀਗੇ, ਸਾਰੀ ਜ਼ਿੰਮੇਵਾਰੀ ਮੇਰੇ ਖਿਆਲ ਨਾਲ ਤੁਸੀਂ ਨਿਭਾ ਰਹੇ ਹੋ।
ਫਿਰ ਹੁਣ ਘਰਦਿਆਂ ਦਾ ਸਾਥ ਦੇਣਾ ਪੈਂਦਾ ਜੀ। ਮੈਂ ਵੈਸੇ ਬਿਜ਼ਨਸ ਵੀ ਕਰਦਾ, ਮਤਲਬ ਉਹਦੇ ਅੱਧੇ ਫੋਨ ਤਾਂ ਉਹਦੇ ਹੀ ਆਉਂਦੇ ਨੇ।
ਅੱਛਾ ਅੱਛਾ, ਠੀਕ ਹੈ ਬਾਈ।
ਹਾਂਜੀ ਹਾਂ।
ਇਹਨਾਂ ਦੋਨਾਂ ਚੋਂ ਤੁਹਾਨੂੰ ਤੰਗ ਕਿਹੜਾ ਕਰਦਾ ਬਾਈ?
ਤੰਗ ਤਾਂ ਜੀ ਮੇਰੇ ਪੰਚ ਕੋਈ ਵੀ ਨਹੀਂ ਕਰਦਾ, ਮੈਂ ਹੀ ਇਹਨਾਂ ਨੂੰ ਤੰਗ ਵੱਧ ਕਰਦਾ।
ਅੱਛਾ, ਕਿਵੇਂ ਬਈ, ਮਤਲਬ ਇਹ ਬੰਦਾ ਜਾਂ ਆਹ ਬੰਦਾ ਬਾਈ, ਦੋਨਾਂ ਚੋਂ ਉਦਾਸ ਬੈਠਾ ਕੋਈ ਨਾ, ਇਹਨੂੰ ਜਾ ਕੇ ਤੁਸੀਂ ਹਸਾਉਣਾ, ਕਿਵੇਂ ਹਸਾਓਗੇ?
ਇਹ ਮੈਨੂੰ ਦੇਖਦੇ ਸਾਰ ਹੱਸ ਪੈਂਦੇ ਨੇ ਜੀ।
ਯਾਰ ਇੰਨੀ ਭੈੜੀ ਸ਼ਕਲ ਨਹੀਂ ਚਾਹੀਦੀ ਸਾਡਾ ਬੰਦੇ।
ਭੈੜੀ ਸ਼ਕਲ ਦੀ ਨਹੀਂ, ਗੱਲਾਂ ਹੀ ਇਹੋ ਜਿਹੀਆਂ ਹੁੰਦੀਆਂ ਸਾਡੇ ਕੋਲ,
ਨਹੀਂ, ਕਿਵੇਂ ਦੀ ਗੱਲਾਂ ਕਰਦੇ, ਮੈਂ ਇਹੀ ਪੁੱਛਣਾ ਚਾਹ ਰਿਹਾ।
ਕੋਈ ਨਾ ਕੋਈ ਪਰਿਵਾਰਕ ਛੇੜ ਲਈਦਾ।
ਬਾਈ ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ। ਜਸ਼ਨਪ੍ਰੀਤ ਸਿੰਘ।
ਕਿਆ ਬਾਈ ਤੁਸੀਂ ਕੀ ਕਰਦੇ?
ਬਾਹਰ ਬੈਠੇ ਤਾਂ ਖੇਡਦੇ ਸੀਗੇ ਟਾਈਮ ਪਾਸ ਨੂੰ।
ਨਾ ਨਾ, ਇਹਨੂੰ ਪੁੱਛਣਾ ਬਾਈ,
ਕਿਉਂ ਇਹਨੂੰ ਕਿਉਂ ਨਹੀਂ ਪੁੱਛਣਾ?
ਇਹਨੂੰ ਪੁੱਛੋ ਪਹਿਲਾਂ।
ਕਿਉਂ, ਤੇਰੀ ਜੀਭ ਵੱਡੀ ਆ।
ਚਲੋ ਬਾਈ, ਤਿੰਨੇ ਮਿੱਤਰੋ ਦੀ ਚਾਰੇ?
ਹਾਂ ਜੀ, ਹਾਂ ਜੀ।
ਠੀਕ। ਕਿੰਨੇ ਟਾਈਮ ਦੀ ਯਾਰੀ ਆ ਬਾਈ ਤੁਹਾਡੀ?
ਇਹਦੇ ਨਾਲ ਤਾਂ ਹੋ ਗਈ 3-4 ਸਾਲ, ਇਹ ਨਾਲ ਜਾਣੀ ਕਿ ਸ਼ੁਰੂ ਤੋਂ ਹੀ ਆ ਜੀ।
ਸਾਡੀ ਯਾਰੀ ਉਹ
ਕਿੰਨਾ ਕੁ ਟਾਈਮ ਹੋ ਗਿਆ?
ਇਹ ਨਾਲ ਹੋ ਗਏ ਮੈਂ ਕਹਿੰਦਾ ਜੀ 10-11 ਸਾਲ।
ਸਭ ਤੋਂ ਵੱਧ ਤੁਹਾਡੇ ਸ਼ਰਾਰਤੀ ਬੰਦਾ ਕਿਹੜਾ?
ਸ਼ਰਾਰਤੀ ਤਾਂ ਆਹੀ ਆ ਜੀ ਪਿੰਡ 'ਚ।
ਅੱਛਾ, ਪਿੰਡ ਦਾ ਹੀ ਸਭ ਤੋਂ ਵੱਧ ਸ਼ਰਾਰਤੀ।
ਹਾਂ ਜੀ।
ਕਿਵੇਂ ਦੀ ਸ਼ਰਾਰਤਾਂ ਕਰਦਾ ਬਾਈ?
ਬਸ ਜੀ, ਜਿਵੇਂ ਛੋਟਾ ਹੁੰਦਾ ਸੀਗਾ, ਟੋਭੇ 'ਚ ਕਿਸ਼ਤੀ ਬਣਾਉਂਦੇ ਸੀਗੇ।
ਦੱਸ। ਹੂੰ
ਇਹ ਗੁੱਦ ਨਹੀਂ ਹੁੰਦੀ ਜਿਵੇਂ ਫਰਿੱਜਾਂ 'ਚ ਆਉਂਦੀ ਹੁੰਦੀ ਸੀਗੀ, ਉਹ ਗੁੱਦਾਂ ਜਿਹੀਆਂ ਸੀ।
ਹੂੰ
ਇਹਨਾਂ ਟੋਭੇ 'ਚ ਕਿਸ਼ਤੀ ਸਿੱਟ ਲੈਣੀ ਅਤੇ ਰੱਸੀ ਪਾਉਣੀ ਉਹਨੂੰ, ਜਿਹੜਾ ਉਹ ਦੂਜਾ ਰਿਓ ਵਾਲਾ ਧਾਗਾ ਹੁੰਦਾ, ਉਹਦੀ ਰੱਸੀ ਪਾ ਲੈਣੀ ਵੀ ਸਪੋਰਟ ਦਈਏ ਉਹਨੂੰ, ਉਹਦੇ ਉੱਤੇ ਛਾਲ ਮਾਰ ਦਿੰਦੇ ਸੀਗੇ।
ਹੂੰ ਹੂੰ ਅੱਛਾ, ਹਾਂ, ਅੱਛਾ,
ਇਹੋ ਜਿਹੀ ਸ਼ਰਾਰਤ ਹੁੰਦੀ ਸੀ ਇਹਨਾਂ ਦੀ।
ਠੀਕ।
ਉਹ ਦੱਸ ਦੁੱਧ ਵਾਲੀ ਜਿਹੜੀ ਏਸੀ ਵਾਲੀ,
ਦੁੱਧ ਵਾਲੀ ਦੱਸ ਬਾਈ।
ਹੈਂ?
ਉਹ ਫਰਿੱਜ ਵਾਲੀ।
ਹਾਂ।
ਹਾਂ ਚਲੋ, ਆਉਣ ਦੋ, ਆਉਣ ਦੋ, ਆਉਣ ਦਿਓ।
ਬੰਦੇ ਦੇ ਘਰੇ ਏਸੀ ਨਹੀਂ ਸੀਗਾ, ਕੋਠੇ 'ਤੇ ਪੈਂਦਾ ਹੁੰਦਾ ਸੀ।
ਹਾਂ, ਹੂੰ
ਅਤੇ ਇਹਨੇ ਸੋਚਿਆ ਵੀ ਚੱਲ ਵੀ ਏਸੀ ਵਾਲਾ ਤਾਂ ਕੰਮ ਲਈਏ ਫਰਿੱਜ ਤੋਂ।
ਹੂੰ
ਰਾਤ ਨੂੰ ਇਹਨੇ ਬਾਹਰ ਕੱਢ ਕੇ ਫਰਿੱਜ ਰੱਖ ਲੈਣੀ, ਹਨਾ, ਫਰਿੱਜ ਦੀ ਟਾਕੀ ਖੋਲ੍ਹ ਕੇ ਮੂਹਰੇ ਮੰਜਾ ਡਾਹ ਕੇ ਪੈ ਜਾਂਦਾ ਸੀ।
ਹੂੰ ਅੱਛਾ, ਠੀਕ ਹੈ, ਠੀਕ ਹੈ। ਹੋਰ ਬਾਈ ਕੀ ਨਾਮ ਹੈ?
ਰਣਧੀਰ ਸਿੰਘ ਬਾਈ।
ਠੀਕ ਹੈ ਬਾਈ, ਤੁਸੀਂ ਕੀ ਕਰਦੇ ਸ਼ਰਾਰਤਾਂ ਤੋਂ ਇਲਾਵਾ?
ਹੈਂ ਬਾਈ, ਕਬੱਡੀ ਖੇਡਦਾ, ਕਬੱਡੀ ਖੇਡਦਾ।
ਸ਼ਰਾਰਤਾਂ ਤੋਂ ਇਲਾਵਾ ਕੀ ਕਰਦੇ? ਹਾਂਜੀ, ਠੀਕ ਹੈ। ਲੱਗਦਾ ਤਾਂ ਹੈ ਸਰੀਰ ਬਾਰੇ ਮੈਂ ਉਹੀ ਹੋਣਾ ਸੀਗਾ। ਕਿੰਨਾ ਟਾਈਮ ਹੋ ਗਿਆ ਬਾਈ ਕਬੱਡੀ ਖੇਡਦੇ ਨੂੰ?
ਹਾਂ। ਕਬੱਡੀ ਮੈਨੂੰ ਹੋ ਗਿਆ ਬਾਈ, ਸ਼ੁਰੂ ਤੋਂ ਕਬੱਡੀ ਖੇਡਦਾ, ਸ਼ੁਰੂ ਨੇ 32 ਕਿੱਲੋ ਤੋਂ ਲੈ ਕੇ ਓਪਨ ਤੱਕ ਖੇਡ।
ਠੀਕ ਹੈ ਬਾਈ। ਬਾਈ ਮਿਹਨਤ ਕਿੰਨੀ ਕੁ?
ਮਿਹਨਤ ਬਾਈ ਹੁਣ ਤਾਂ ਕਰਦੇ ਆ ਪੂਰੀ ਐਨ, ਅਤੇ ਹੁਣ ਖੇਲਣ ਲੱਗਣਾ ਮੂਹਰੇ।
ਠੀਕ ਹੈ ਬਾਈ। ਇੰਟਰਨੈਸ਼ਨਲ ਪਲੇਅਰ ਜਿਹੜੇ ਆਪਣੇ ਇੰਡੀਆ ਦੇ ਇੰਟਰਨੈਸ਼ਨਲ ਪਲੇਅਰ ਨੇ, ਉਹਨਾਂ ਨਾਲ ਖੇਡਿਓ? ਕਿਹਦੇ ਕਿਹਦੇ ਨਾਲ ਖੇਡੇ ਕਿਹੜੇ ਨਾਲ?
ਹਾਂ ਵੀਰੇ, ਸਾਰੇ ਕੀ ਨੇ ਗੋਪੀ ਫਰੰਦੀਪੁਰੀ ਉਹਨਾਂ ਨਾਲ ਅਤੇ ਹੋਰ ਹੋਰ ਨੇ ਜਿਹੜੇ ਜਾਫੀ।
ਅੱਛਾ ਜੀ। ਰੇਡਰ ਆ ਬਾਈ ਕਿ ਜਾਫੀ? ਜਾਫੀ। ਸਭ ਤੋਂ ਤਕੜਾ ਜੱਫਾ ਕਿਹੜੇ ਕਿਹਨੂੰ ਲਾਇਆ ਸੀ?
ਮੈਂ ਸਭ ਨੂੰ ਤਕੜਾ ਜੱਫਾ ਲਾਇਆ ਬਾਈ ਸੰਦੀਪ ਦੋਦੇ ਵਾਲੇ ਨੂੰ,
ਅੱਛਾ, ਤੇ ਉਦੋਂ ਫਿਰ ਕਿਵੇਂ ਕਿੰਨਾ ਕੁ ਜ਼ੋਰ ਲੱਗਿਆ, ਕਿਵੇਂ ਲੱਗਿਆ ਤੁਹਾਨੂੰ ਉਹ ਜੱਫਾ ਲਾਉਣ ਤੋਂ ਬਾਅਦ?
ਅਤੇ ਜੇ ਬਹੁਤ ਵਧੀਆ ਲੱਗਿਆ ਬਾਈ। ਉਹਨੂੰ ਫੜਨ ਦੀ ਵੀ ਚਾਹਨਾ ਸੀ ਮੇਰੀ ਅਤੇ ਵੀ ਮੈਂ ਫੜਨਾ ਹੀ ਫੜਨਾ।
ਹਾਂ
ਉਹਨੇ ਤਿੰਨ ਕਬੱਡੀਆਂ ਪਾਈਆਂ, ਮੈਂ ਉਹਨੂੰ ਦੋ, ਮੈਂ ਤਿੰਨ 'ਚ ਫੜੂੰਗਾ ਹੀ ਫੜੂੰਗਾ। ਮੈਂ ਦੋ ਭੱਜ ਗਿਆ ਮੇਰੇ ਤੋਂ ਪਹਿਲਾਂ, ਤੀਜੀ ਮੈਂ ਫੜ ਲਿਆ।
ਜੀ। ਬਾਈ ਸਭ ਤੋਂ ਯਾਦਗਾਰੀ ਮੈਚ ਕਿਹੜਾ ਸੀਗਾ?
ਮੇਰਾ ਸਭ ਨਾਲੋਂ ਮੈਚ ਯਾਦਗਾਰੀ ਅਤੇ ਗੋਬਿੰਦਗੜ੍ਹ ਸੀ ਬਈ, ਅਤੇ ਮੈਂ ਪਹਿਲੇ ਦਿਨ ਜ਼ਿੰਦਗੀ ਵਿੱਚ ਖੇਡਿਆ ਸੀ, ਪਹਿਲੇ ਦਿਨ ਜਿੱਤਿਆ ਸੀ, ਪਹਿਲੇ ਦਿਨ ਬੈਸਟ ਨਿਕਲਿਆ ਅਤੇ ਪਹਿਲੇ ਦਿਨ ਮੋਟਰਾਂ ਜਿੱਤਿਆ ਸੀ।
ਆਹ ਕਿਆ ਬਾਤ ਹੈ, ਕਿਆ ਬਾਤ ਹੈ। ਵੀ ਹੁਣ ਸੁਪਨਾ ਕੀ ਹੈ ਤੁਹਾਡਾ ਕਬੱਡੀ ਦੇ ਵਿੱਚ ਵੀ ਆਹ ਮੁਕਾਮ ਹਾਸਲ ਕਰਨਾ ਮੈਂ?
ਅਤੇ ਸੁਪਨਾ ਬਸ ਵੀ ਬਾਹਰ ਖੇਲਣ ਦਾ।
ਠੀਕ ਹੈ ਵੀਰੇ।
ਹਾਂ।
ਤੇ ਕਿਹੜੇ ਪਲੇਅਰ ਨੂੰ ਜੱਫਾ ਲਾਉਣ ਦਾ ਸੁਪਨਾ ਹੈਗੀ ਤਮੰਨਾ ਵੀ ਆਹ ਪਲੇਅਰ ਨੂੰ ਯਾਰ ਆਹ ਲਾਉਣਾ ਜੱਫਾ?
ਅੱਛਾ, ਅਤੇ ਵਧੀਆ ਜਿਹੜੇ ਟੌਪ ਦੇ 5-6 ਪਲੇਅਰ ਨੇ ਉਹਨਾਂ ਨੂੰ।
ਕਿਹੜੇ ਕਿਹੜੇ ਨਾਮ ਲੈ ਦਿਓ ਜਿਹਦੇ ਜਿਹਦੇ ਹੈ ਸੁਪਨਾ।
ਸੰਦੀਪ ਅਤੇ ਸੰਸਾਨ ਸੁਲਤਾਨ ਸੰਸਪੁਰ ਅਤੇ ਰਵੀ ਦਿਉਰਾ ਅਤੇ ਬੂਰੀ ਦੇਸਲ
ਹਾਂ ਹੂੰ
ਅਤੇ ਰੁਪਿੰਦਰ ਦੋਦਾ
ਹੂੰ।
ਅਤੇ ਇੱਕ
ਚਲੋ ਬਈ, ਹੁਣ ਤੁਸੀਂ ਸੁਪਨਾ ਕੀ ਹੈ ਤੁਹਾਡਾ ਬਾਹਰ ਖੇਡਣ ਦਾ, ਹੈ ਨਾ? ਅਤੇ ਜਿਹੜੇ ਐਕਸ਼ਨ ਚੱਲਦੇ ਆ ਕਬੱਡੀ ਦੇ ਵਿੱਚ, ਤੁਹਾਡਾ ਕਿਹੜਾ ਐਕਸ਼ਨ?
ਮੇਰਾ ਬਸ ਥਾਪੀ ਵਾਲਾ ਹੀ ਹੈ ਬਾਈ।
ਥਾਪੀ ਵਾਲਾ ਹੀ ਹੈ, ਉਂਗਲ ਖੜੀ ਹੁੰਦੀ ਆ ਬਸ।
ਹਾਂ ਹਾਂ,
ਚਲੋ ਇੱਦਾਂ ਹੀ ਉਂਗਲ ਖੜੀ ਰਹੇ। ਹੋਰ ਬਾਈ ਕੀ ਨਾਮ ਹੈ ਜੀ?
ਮੇਰਾ ਜਗਤਾਰ ਸਿੰਘ ਹੈ ਜੀ।
ਠੀਕ ਆ ਬਾਈ, ਤੁਸੀਂ ਕੀ ਕਰਦੇ?
ਮੈਂ ਕ੍ਰਿਕਟ ਖੇਡਦਾ ਜੀ ਵੈਸੇ ਤਾਂ ਜੀ।
ਕ੍ਰਿਕਟ ਖੇਡਦੇ। ਤੁਸੀਂ ਦੱਸੋ ਫਿਰ ਯਾਦਗਾਰੀ ਮੈਚ।
ਯਾਦਗਾਰੀ ਮੈਚ ਤਾਂ ਜੀ ਵਧੀਆ ਹੀ ਆ, ਹੁਣ ਕੇ ਨਿਕਲ ਕੇ ਹਟਿਆ ਜੀ। ਮੈਂ 3100 ਰੁਪਏ ਜਿੱਤਿਆ ਸੀ, ਤਿੰਨ ਵਿਕਟਾਂ ਲਗਾਤਾਰ ਕੱਢਤੀਆਂ ਸੀ, ਬੋਲਡ ਮਾਰੇ ਸੀ ਤਿੰਨੇ। ਉਹ ਹੁਣ ਦਾ ਹੀ ਯਾਦਗਾਰੀ ਹੈ ਜੀ, ਪੁਰਾਣੇ ਤਾਂ ਯਾਦ ਜਿਹੇ ਨਹੀਂ ਹੈਗੇ।
ਬਈ ਤਗੜਾ ਪਲੇਅਰ ਆ ਪੂਰਾ।
ਉੱਚੀ ਦਾ ਬੋਲ ਪਾ।
ਉਹ ਮੈਂ ਕਹੇਗਾ ਬਸ ਥੋੜ੍ਹੀ ਜਿਹੀ।
ਠੀਕ ਹੈ ਬਈ, ਇਹਨਾਂ 'ਚ ਤੰਗ ਪਰੇਸ਼ਾਨ ਕੌਣ ਕਰਦਾ ਤੁਹਾਨੂੰ?
ਦੋਹੇ ਤੰਗ ਹੀ ਕਰਦੇ ਨੇ ਜੀ।
ਤੁਸੀਂ ਤੰਗ ਕਰਦੇ?
ਹਾਂ ਜੀ, ਸਵੇਰ ਤੋਂ ਤੰਗ ਕਰਨ ਲੱਗ ਜਾਂਦੇ ਨੇ ਬਸ ਊਈਂ ਮਤਲਬ ਵੀ ਊਂ ਤੰਗ ਜੀ।
ਕਿਵੇਂ ਤੰਗ ਕਰਦੇ ਆ? ਕਿਵੇਂ ਕਿਵੇਂ
ਵੀ ਇਕੱਠੇ ਹੋਈਏ।
ਹਾਂ ਜੀ, ਮੈਂ ਊਂ ਰਾਤ ਨੂੰ ਜੀ ਮੈਂ ਪੜ੍ਹਦਾ ਜੀ, ਪੜ੍ਹਦਾ ਵੀ ਹਾਂ, ਬਾਹਰਲੀ ਯੂਨੀਵਰਸਿਟੀ ਕਲਾਸਾਂ ਰਾਤ ਨੂੰ ਹੁੰਦੀਆਂ ਨੇ। ਮੈਂ ਦਿਨ 'ਚ ਸੁੱਤਾ, ਸਵੇਰੇ ਆ ਕੇ ਊਈਂ ਉਠਾਲਣ ਲੱਗ ਜਾਂਦੇ ਜੀ। ਉਹ ਮੇਰੇ ਨੂੰ ਸਭ ਤੋਂ ਵੱਧ ਤੰਗ ਲੱਗਦਾ ਜੀ।
ਬਈ? ਫਿਰ ਗੁੱਸਾ ਗੁੱਸਾ ਆਉਂਦਾ ਇਹਨਾਂ ਤੇ?
ਨਾ ਜੀ, ਗੁੱਸਾ ਤਾਂ ਕੀ ਆਉਣਾ ਜੀ, ਹੁਣ ਇਕੱਠੇ ਰਹਿੰਦੇ।
ਨਹੀਂ, ਕਦੇ ਕਦੇ ਆਉਂਦਾ ਹੋਣਾ, ਕਦੇ ਗਾਲਾਂ ਗੁਲਾਂ ਕੱਢੀਆਂ ਹੋਣੀਆਂ ਨੇ।
ਨਹੀਂ ਨਹੀਂ ਜੀ, ਗੁੱਸਾ ਗੱਸਾ ਨਹੀਂ ਆਉਂਦਾ ਜੀ। ਉਹ ਤਾਂ ਊਂ ਰੋਜ਼ ਹੀ ਕੱਢ ਦਈਦੀਆਂ ਨੇ ਜੀ। ਹਾਂ ਜੀ।
ਬਈ ਸਭ ਤੋਂ ਵੱਧ ਲਾਭ ਕਿਹਦੀ ਕਰਦੇ ਤੁਸੀਂ ਇਹਨਾਂ ਦੋਨਾਂ ਤਿੰਨਾਂ ਚ?
ਉਹ ਬੈਠਾ ਜੀ। ਉਹਦੀ।
ਕਿਵੇਂ ਕਰਦੇ ਲਾਭ? ਚਲੋ ਹੁਣ ਕਰਕੇ ਦਿਖਾਓ ਜੀ ਲਾਭ।
ਨਹੀਂ ਜੀ, ਹੁਣ ਤਾਂ ਜੀ ਉਹ
ਨਹੀਂ, ਹੁਣ ਕਰਨੀ ਆ।
ਇਹ ਅਸੀਂ ਤਿੰਨ ਸੜੇ ਆ, ਇਹ ਵਿਆਹ ਹੋਏ ਸੀ ਤਾਂ ਸਭ ਨਾਲੋਂ ਵੱਧ ਕਰਦੇ ਆ।
ਟਾਈਮ ਦੀ ਬਣ।
ਅੱਛਾ, ਇਹ ਵਿਆਹ ਗਿਆ ਬਾਈ, ਕਦੋਂ ਟੰਗਿਆ ਗਿਆ ਬਾਈ ਫਿਰ?
ਹਾਂ ਬਾਈ। ਬਾਈ ਹੋ ਗਿਆ, ਮੈਂ ਕਹਿੰਦਾ ਸਾਲ ਹੋ ਗਿਆ, 2 ਸਾਲ ਹੋ ਗਏ ਬਾਈ।
2 ਸਾਲ ਹੋ ਗਏ।
ਜ਼ਿਆਦਾ ਡੇਟ ਡੂਟ?
ਹਾਂ ਜੀ, 19 ਅਗਸਤ।
ਆਹ ਕੱਲ ਪਰਸੋਂ ਦੁਪਹਿਰ ਦੇ ਵੈਸੇ ਨਿਕਲੇ ਆ, ਘਰ ਵਾਲੇ ਦਾ ਨਹੀਂ ਮਨਾਈ ਪਰ ਸਾਡੇ ਨਾਲ।
ਅੱਛਾ ਵਿਆਹ ਤੋਂ ਬਾਅਦ ਜ਼ਿੰਦਗੀ ਵਧੀਆ ਕਿ ਪਹਿਲਾਂ?
ਦੋਨੇ ਵਧੀਆ ਨੇ ਜੀ, ਦੋਨੇ ਵਧੀਆ ਨੇ।
ਨਹੀਂ ਸੱਚ ਸੱਚ ਨਹੀਂ ਜੀ, ਨਹੀਂ ਸੱਚ।
ਵਿਆਹ ਵਾਲੀ ਵੀ ਵਧੀਆ।
ਵਿਆਹ ਵਾਲੀ ਵੀ ਵਧੀਆ ਜਾਂ ਵਧੀਆ ਹੈਗੀ ਹੈ ਇਹਦਾ?
ਵਧੀਆ ਹੈਗੀ ਹੈ ਜੀ।
ਨਹੀਂ, ਮੈਂ ਜੁੱਤੀਆਂ ਪਾਉਣ ਵਾਲੇ ਕੰਮ ਕਰਨੇ ਕਰੇ ਭਰਾਵਾ।
ਨਾ ਨਾ ਜੀ।
ਹਾਂਜੀ, ਹਾਲੇ ਟਾਈਮ ਘੱਟ ਲੱਗਿਆ, ਹਾਲੇ ਟਾਈਮ ਘੱਟ ਲਾਇਆ ਉਹ ਪਹਿਲਾਂ
ਹਾਂ ਜੀ।
ਫਿਰ ਮੈਰਿਜ ਐਨੀਵਰਸਰੀ ਤੇ ਇਹਦੀ 2 ਦਿਨ ਪਹਿਲਾਂ, ਘਰ ਵਾਲੇ ਨਾਲ ਨਹੀਂ ਮਨਾਈ, ਸਾਡੇ ਨਾਲ ਮਨਾਈ ਆ।
ਦੋ। ਹਾਂ, ਅੱਛਾ,
ਇਹਦਾ ਪਿਆਰ ਬਾਹਲਾ, ਯਾਰਾਂ ਦਾ ਯਾਰ ਹੈ ਇਹ, ਬਸ ਪਿਆਰ ਹੈ ਬਾਹਲਾ ਇਹਦਾ।
ਇਹਦੇ ਵਿਆਹ ਦੇ ਫਿਰ ਗਾਹ ਗੂਹ ਪਾਇਆ ਸੀ?
ਹਾਂ ਬਾਈ, ਬੋਲ ਬੋਲ ਵਿਆਹ ਇਹਦਾ ਵਿਆਹ ਦੇ ਟਾਈਮ ਤੇ ਹੀ ਪਤਾ ਲੱਗਿਆ ਸੀ ਮੈਨੂੰ, ਮੁੰਡੇ ਦਾ ਫੋਨ ਆਇਆ ਸੀ, ਕਹਿੰਦਾ ਵਿਆਹ ਇਹਦਾ। ਤੇ ਅਸੀਂ ਹੈ ਨਹੀਂ, ਇਹਦਾ ਆਇਆ ਸੀ 2 ਦਿਨ ਪਹਿਲਾਂ, ਬੀਜੀ ਸੀ ਇਹ, ਤੇ ਅਸੀਂ ਮਾੜਾ ਜਿਹਾ ਅੜਜੇ ਹੋਏ ਤੇ ਕਿਤੇ ਬਸ ਸਾਨੂੰ ਜਦ ਪਤਾ ਲੱਗਿਆ ਫਿਰ ਅਸੀਂ ਜਦੇ ਵਿਆਹ ਤੇ ਗਏ।
ਅੱਛਾ, ਇਹਦਾ ਨਹੀਂ ਆਇਆ ਫੋਨ? ਇਹਦਾ ਅੱਛਾ, ਠੀਕ ਹੈ ਬਾਈ। ਆ ਜਾਓ ਬਾਈ, ਅੱਗੇ ਨੂੰ ਆ ਜਾਓ।
ਇਸ ਪਿੰਡ ਦੇ ਮੈਂ ਸੁਣਿਆ ਸਿੰਗਰ ਨੇ ਹੈ, ਮੁੰਡਾ ਗਾਉਂਦਾ ਵੀ ਹੈ।
ਹਾਂ ਜੀ।
ਬਸ ਗਾ ਲਈਦਾ ਬਾਈ ਥੋੜ੍ਹਾ ਬਹੁਤ।
ਇਹਦੇ ਵਰਗਾ ਬੰਦਾ ਕੋਈ ਵੀ ਨਹੀਂ ਹੈ ਸਾਡੇ ਪਿੰਡ 'ਚ, ਇੰਨਾ ਸਾਊ ਤੇ ਵਧੀਆ ਬੰਦਾ ਕੋਈ ਨਹੀਂ ਹੈਗਾ ਜੇ ਇੰਨਾ।
ਇਹ ਨਰਸਰੀ ਤੋਂ ਪੜ੍ਹਿਆ ਜੀ ਮੇਰੇ ਨਾਲ, ਜਦ ਦੀ ਸੋਝੀ ਸਮਝੀ ਵੀ ਸ਼ੁਰੂ ਦੀ ਇਕੱਠੀ ਮਤਲਬ ਇਕੱਠੇ ਹੀ ਰਹੇ ਹਾਂ।
ਸਾਡਾ ਪਹਿਲਾਂ ਤੋਂ ਹੀ ਬਚਪਨ ਤੋਂ ਹੀ ਪਿਆਰ ਆ ਸਾਰੇ ਭਰਾ ਘੈਂਟ ਆ। ਬਾਈ ਕਬੱਡੀ ਬਹੁਤ ਸੋਹਣੀ ਖੇਡਦਾ, ਉਹ ਜੱਸ ਵੀ ਪਹਿਲਾਂ ਤੋਂ ਹੀ ਨਾਲ ਆ ਬਾਈ। ਇਹ ਭਾਈ ਨੇ ਜਿਵੇਂ ਪਹਿਲਾਂ ਤੋਂ ਹੀ ਬਚਪਨ ਤੋਂ ਇਕੱਠੇ, ਸਕੂਲ ਟਾਈਮ ਇਕੱਠੇ ਦੀ ਆ ਬਾਈ।
ਠੀਕ ਹੈ, ਚਲ ਉਹ ਉਧਰ ਕੈਮਰੇ ਵੱਲ ਦੇਖ ਕੇ ਇੱਕ ਨਾ ਸੋਹਣਾ ਜਿਹਾ ਗਾਣਾ ਸੁਣਾ ਦੇ ਆਪਦਾ ਲਿਖਿਆ, ਆਪਦਾ ਲਿਖਿਆ ਸੁਣਾ ਪਹਿਲਾਂ।
ਸਾਰੇ ਵਧੀਆ ਨੇ ਯਾਰ, ਮੈਨੂੰ ਤਾਂ ਖੁਸ਼ੀ ਗਾਣਾ ਆਪਦਾ ਲਿਖਿਆ ਬਾਈ, ਬਸ ਮੈਂ ਸੁਣਾਉਂਦਾ ਬਾਈ, ਕਰਾਂ ਸਟਾਰਟ ਵੀਰੇ?
ਹਾਂਜੀ, ਆਉਣ ਦੋ।
ਹਾਂ, ਤੂੰ ਚਾਹੇ ਪੁੱਛਦੀ ਨੀ ਕਰਕੇ ਕਾਲ ਕੁੜੇ, ਮੇਰਾ ਪਹਿਲਾਂ ਨਾਲੋਂ ਚੰਗਾ ਨੀ ਹੁਣ ਹਾਲ ਕੁੜੇ। ਤੂੰ ਚਾਹੇ ਪੁੱਛਦੀ ਨੀ ਕਰਕੇ ਕਾਲ ਕੁੜੇ, ਮੇਰਾ ਪਹਿਲਾਂ ਨਾਲੋਂ ਚੰਗਾ ਨੀ ਹੁਣ ਹਾਲ ਕੁੜੇ। ਹੁਣ ਆ ਜਾ ਵਾਪਸ ਤੰਗ ਨਹੀਂ ਕਰਦਾ ਸੁਣੂ ਤੇਰੀ ਮੈਂ, ਹੁਣ ਆ ਜਾ ਵਾਪਸ ਤੰਗ ਨਹੀਂ ਕਰਦਾ ਸੁਣੂ ਤੇਰੀ ਮੈਂ, ਨਹੀਂ ਉਹ ਲੜਦਾ ਬਾਕੀ ਜਿਵੇਂ ਤੈਨੂੰ ਠੀਕ ਲੱਗੇ, ਬਾਕੀ ਜਿਵੇਂ ਤੈਨੂੰ ਠੀਕ ਲੱਗੇ। ਇੱਕ ਤੂੰ ਹੀ ਓ ਏ ਖਾਸ ਮੇਰੇ ਲਈ, ਮੈਨੂੰ ਤੇਰੇ ਜਿਹਾ ਸੱਜਣ ਨਾ ਕੋਈ ਲੱਭੇ।
ਐ ਵਾਹ ਵਾਹ, ਕਿਆ ਬਾਤ ਹੈ। ਯਾਰਾਂ ਦੋਸਤਾਂ ਦੀ ਕਿਹੜੀ ਫਰਮਾਇਸ਼ ਹੁੰਦੀ, ਕਿਹੜੇ ਗਾਣੇ ਦੀ ਸਭ ਤੋਂ ਵੱਧ, ਇਹ ਕਿਹੜਾ ਸੁਣਦੇ?
ਯਾਰਾਂ ਦੋਸਤਾਂ ਜਿਹਨਾਂ ਦੇ ਚੱਕਵੇਂ ਹੀ ਕਹਿੰਦੇ ਹੁੰਦੇ ਵੀਰੇ, ਚੱਕਵੇਂ ਗਾਇਆ ਕਰ ਯਾਰ ਖੁੱਲ੍ਹ ਕੇ।
ਫਿਰ ਗਾਉਣਾ ਉਹਨਾਂ ਤੋਂ ਚੱਕਵੇਂ?
ਹਾਂ ਵੀਰੇ ਸੁਣਾ ਦਈਦਾ, ਪਰ ਉੱਦਾਂ ਹਜੇ ਥੋੜ੍ਹਾ ਜਿਹਾ
ਫਿਰ ਹੁਣ ਫਿਰ ਸਾਨੂੰ ਵੀ ਸੁਣਾ ਦੇ ਇੱਕ ਚੱਕਵਾਂ ਜਿਹਾ ਗਾਣਾ ਜਿਹੜਾ ਸੁਣਦੇ ਆ ਜੱਤੋਂ।
ਚੱਕ ਉਹ ਜਿਵੇਂ ਨੋਟਸ ਦੇ ਵਿੱਚ ਲਿਖਿਆ ਵੀਰੇ, ਉੱਦਾਂ ਲਾਈਨਾਂ ਸੁਣਾ ਦੇਣਾ।
ਆਉਣ ਦੇ, ਨੋਟਸ ਕੱਢ ਲੈ, ਐ ਨੋਟਸ ਕੱਢ ਲੈ, ਕੋਈ ਨਾ।
ਨਹੀਂ ਲਾਈਨਾਂ ਸੁਣਾ ਦੇਣਾ। ਉਹ ਮੇਰੇ ਯਾਰਾਂ ਤੇ ਗੱਲ ਖੜ ਗਈ ਆ ਕੇ, ਚੁੱਪ ਕਰ ਜਾ ਹੁਣ ਬੋਲੀ ਨਾ, ਤੈਨੂੰ ਸਾਡੇ ਬਾਰੇ ਕਿੱਥੇ ਪਤਾ ਏ ਨਾ, ਗੱਲ ਦਿਲ ਦੀ ਤੂੰ ਵੀ ਕੋਈ ਖੋਲੀ ਨਾ, ਥੋੜ੍ਹਾ ਸਿੱਖ ਜਾ ਪਿਆਰ ਨਾਲ ਟਰੀਟ ਕਰਨਾ, ਏਦਾਂ ਸਾਰੀ ਜ਼ਿੰਦਗੀ ਕਿਤੇ ਕੱਲੀ ਨਾ ਰਹਿ ਜਾਵੀਂ, ਮੇਰੇ ਨਾਲ ਬਸ ਯਾਰ ਤੇਰਾ ਆਵੇ ਨਾ ਖਿਆਲ, ਮੈਨੂੰ ਕਰ ਮਾਫ ਆਪਣੇ ਤੂੰ ਰਾਹੀਂ ਬਹਿ ਜਾਵੀਂ। ਠੀਕ ਹੈ ਵੀਰੇ।
ਬਹੁਤ ਬਹੁਤ ਧੰਨਵਾਦ। ਇਹ ਸੀ ਪਿੰਡ Manjali Kalan ਦੀ ਸੱਥ। ਹੁਣ ਵੱਧਦੇ ਅਗਲੇ ਪਿੰਡ ਵੱਲ। ਮੈਨੂੰ ਤੇ ਮੇਰੀ ਟੀਮ ਨੂੰ ਦਿਓ ਇਜਾਜ਼ਤ। ਕੈਮਰਾਮੈਨ ਜਗਜੀਤ ਦੇ ਨਾਲ ਹਾਕਮ ਸਿੰਘ ਅਹਿਮਦਗੜੀਆ, Manjali Kalan.